ਕੋਈ ਅਸੀਂ ਮਤਾ ਨਹੀਂ ਪਾ ਸਕਦੇ, ਕੋਈ ਮੀਟਿੰਗ ਨਹੀਂ ਕਰ ਸਕਦੇ ਜੀ, ਕੋਈ ਅਸੀਂ ਫੰਡ ਨਹੀਂ ਲਾ ਸਕਦੇ, ਕਿਤੇ ਅਸੀਂ ਕੰਮ ਨਹੀਂ ਚਲਾ ਸਕਦੇ ਜੀ। ਅਸੀਂ ਅਕਾਲੀ ਦਲ ਨਾਲ ਸੰਬੰਧ ਰੱਖਦੇ ਹਾਂ ਜੀ ਤੇ ਉਹ ਆਮ ਆਦਮੀ ਪਾਰਟੀ ਦੇ ਹੈ, ਉਹ ਆਂਹਦੇ ਸਾਡੇ ਕੋਲੇ ਆਓ, ਸਾਥੋਂ ਆ ਕੇ ਸਰੋਪਾ ਲਓ।
ਕਹਿੰਦੇ ਆਮ ਆਦਮੀ ਪਾਰਟੀ ਜੁਆਇਨ ਕਰ ਲਓ, ਫਿਰ ਕੰਮ ਹੋਣਗੇ।
ਹਾਂ, ਫੇਰ ਕੰਮ ਹੋਣਗੇ।
ਆ ਸਾਡੇ ਪਿੰਡ ਹੀ ਬਿਆਨ ਸੀਗਾ ਜੀ ਬਲਕਾਰ ਸਿੱਧੂ ਦਾ, ਕਹਿੰਦਾ ਜਿਹੜਾ ਸਾਡਾ ਕੋਈ ਐਮਸੀ ਜਿੱਤੂਗਾ ਅਸੀਂ ਉਹਦਾ ਕੰਮ ਕਰਾਂਗੇ, ਦੂਜੇ ਦਾ ਕਰਦੇ ਨਹੀਂ। ਸਾਡੇ ਹੁਣ ਤਿੰਨ ਪੰਚਾਇਤ ਸਰਪੰਚ ਬਣਦੇ ਆ, ਉਹਦੇ ਵਿੱਚੋਂ ਦੋ ਅਕਾਲੀ ਦਲ ਦੇ ਆ, ਤੀਜਾ ਸਾਡਾ ਪ੍ਰਧਾਨ ਅਕਾਲੀ ਦਲ ਦਾ, ਇੱਕ ਦੀਆਂ ਵੋਟਾਂ ਨਹੀਂ ਪਈਆਂ।
ਫਿਰ ਲੱਗਦਾ ਕਿ ਉਹ ਪੁਗਾ ਰਹੇ ਆ ਬੋਲ ਆਪਦੇ?
ਹਾਂ, ਬੋਲ ਤੇ ਪੂਰਨ ਉਤਰੇ ਆ ਜੀ, ਹੋਰ ਤਾਂ ਉਹਨਾਂ ਕੋਲ ਪੁੱਗਿਆ ਨਹੀਂ ਜੀ, ਇਹੀ ਤਾਂ ਪੂਰਨ ਉਤਰ ਰਹੇ ਨੇ ਜੀ। ਸਿਰਫ ਖਹਿਬਾਜੀ ਨਾਲ ਹੀ ਪਟਾਈ ਗਈ ਆ।
ਅੱਛਾ, ਜਾਣ ਬੁੱਝ ਕੇ ਲੱਗਦਾ
ਕਿ ਪਟਾਈ ਗਈ ਹੈ ਜੀ।
ਸਾਹਿਬ ਦੇ ਘਰ ਨੂੰ ਜਾ ਰਹੀ ਹੈ ਤਾਂ ਕਰਕੇ ਪਟਾਈ ਗਈ ਹੈ।
ਹੋਰ ਕੁਝ ਨਹੀਂ।
ਹਾਂ ਵੀ ਇਹਦੇ ਕੋਲੇ ਆ ਕੇ ਲੋਕ ਸਾਰੇ ਇਹਦੇ ਦੁਪੱਟਾ ਪਾਉਣ ਗੱਲ ਨੂੰ ਆ ਕੇ।
ਅਸੀਂ ਮੰਤਰੀ ਸਾਹਿਬ ਨੂੰ ਮਿਲੇ ਹੋਏ ਜੀ, ਡਾਕਟਰ ਹਰਜੋਤ ਨੂੰ ਦੋ ਤਿੰਨ ਵਾਰੀ। ਉਹਨੇ ਸਾਨੂੰ ਸਿੱਧਾ ਹੀ ਕਹਿਤਾ ਦਾ ਭਾਈ MLA ਦਾ ਰੋਕਿਆ ਹੋਇਆ, ਤੁਸੀਂ ਉਹਦੇ ਕੋਲੇ ਜਾਓ, ਉਹਦੇ ਕੋਲੇ ਜਾਓ। ਅਸੀਂ ਇਹਦੇ ਕੋਲੇ ਆਏ ਸੀ, ਇਹ ਵੀ ਕਹਿਤਾ ਸੀ ਚਲੋ ਅਸੀਂ ਘਰੇ ਚਲੇ ਜਾਂਦੇ ਹਾਂ, ਸਾਰੀ ਪੰਚਾਇਤ ਜਾ ਵੜਦੇ ਹਾਂ, ਲੋਕਾਂ ਦੇ ਕੰਮ ਲੋਕ ਜ਼ਿਆਦਾ ਤਕਲੀਫ 'ਚ ਹੈ, ਵੀ ਅਸੀਂ ਘਰੇ ਜਾ ਕੇ ਬੇਨਤੀ ਕਰ ਲੈਂਦੇ ਹਾਂ ਵੀ ਕੰਮਕਾਰ ਚਲਾਓ ਆਪਾਂ ਪਿੰਡ ਦੇ। ਆਂਹਦਾ ਨਹੀਂ, ਐਂ ਗੱਡੀ ਚੱਲਣੀ ਨਹੀਂ ਗੀ।
ਠੀਕ ਹੈ।
ਹਾਂ, ਆਂਹਦਾ ਸਰੋਪੇ ਲਾਓ ਸਾਰੇ ਜਣੇ, ਸਰੋਪੇ ਲਾਉਣ ਨੂੰ ਕੋਈ ਤਿਆਰ ਨਹੀਂ।
ਭਾਵੇਂ ਭੰਗ ਕਰ ਦੇਣ ਸਾਡੀ ਨਗਰ ਪੰਚਾਇਤ, ਦੁਬਾਰੇ ਚੋਣ ਕਰਾ ਲੈਣ, ਜਿੱਤ ਲੈਣ, ਬਣਾ ਲੈਣ ਪ੍ਰਧਾਨ, ਉਹ ਨਹੀਂ ਬਣਦਾ।
ਕਹ ਵੀ ਤੁਸੀਂ ਇੱਕ ਪਾਸੇ ਖੇਸ ਵਿਛਾ ਲਓ, ਇੱਕ ਪਾਸੇ ਅਸੀਂ ਵਿਛਾ ਲੈਣਾ, ਉਹੀ ਸੜ ਦਿਆਂਗੇ ਖੇਸਾਂ ਤੇ ਖੇਸਾਂ ਦੀ ਪਤਾ ਲੱਗ ਜੂ, ਲੋੜ ਹੀ ਨਹੀਂ ਪੀਪੇ ਧਰਨ ਦੀ। ਜਿਹੜੇ ਖੇਤ ਤੇ ਵੋਟਾਂ ਵੱਧ ਗਈਆਂ ਉਹ MLA ਬਣ ਜੂ, ਐਂ ਕਰ ਲੈ।
ਮੋਟਰਸਾਈਕਲ ਭਗਤ ਨੂੰ ਛਡਾਇਆ ਗਿਆ ਜੀ ਉਦੋਂ। ਕਿਹੜਾ MLA ਜੀ ਇਹ?
MLA ਤੋਂ
ਅਕਾਲੀਆਂ ਦੇ ਸਰਪੰਚਾਂ ਦੀ ਵੱਧ ਚੱਲਦੀ ਹੁੰਦੀ ਸੀ ਇਹਦੇ ਨਾਲ ਜੀ।
ਜਿਹੜਾ ਤੁਸੀਂ ਕਹਿੰਦੇ ਸੀਗੇ 13 0 ਤੇ 0 3 ਰਹਿ ਗਈਆਂ, ਤੇ ਇਸ ਤੋਂ ਬਾਅਦ ਇਹ ਫੇਰ ਇਹ ਵੀ ਨਹੀਂ ਪੱਲੇ ਪੈਣਾ ਕੁਛ, ਤੁਹਾਡੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ।
ਹੁਣ ਸਾਡੇ ਕੋਲ ਮੈਨੂੰ 10ਵੇਂ ਮਹੀਨੇ ਦੀ 22 ਤਰੀਕ ਦਾ ਬਣਿਆ ਜੀ ਪ੍ਰਧਾਨ, ਮੇਰੇ ਕੋਲ 50 ਲੱਖ ਰੁਪਈਆ ਪਿਆ ਜੀ, ਤੇ ਪਿੱਛੇ ਸਾਡੇ 2 ਸਾਲ ਦਾ ਨਾ ਤਾਂ ਸਾਡੇ ਕੋਈ ਕੰਮ ਹੋਇਆ ਤੇ ਨਾ ਹੀ ਸਾਡੇ ਕੋਈ ਪੈਸੇ ਦਾ ਹਿਸਾਬ ਹੈਗਾ। 14-15 ਲੱਖ ਰੁਪਈਆ ਮਹੀਨੇ ਦਾ ਵੈਟ ਆਉਂਦਾ ਸੀ ਸਾਨੂੰ, ਤਾਂ ਉਹਦਾ ਨਹੀਂ ਪਤਾ ਲੱਗ ਰਿਹਾ ਵੀ ਕਿੱਥੇ ਚਲਿਆ ਗਿਆ ਉਹ ਸਾਡਾ।
ਠੀਕ ਹੈ, ਉਹਦਾ ਵੀ ਨਹੀਂ ਪਤਾ।
ਨਾ, ਉਹਦਾ ਵੀ ਨਹੀਂ ਪਤਾ, ਦੇ ਦੇਣ ਹਿਸਾਬ ਜੇ ਚਾਹੁੰਦੇ ਤਾਂ।
ਕੀ ਲੱਗਦਾ ਕਿੱਧਰ ਗਿਆ ਉਹ?
ਉਹ ਤਾਂ ਜੇਬਾਂ 'ਚ ਚਲਿਆ ਗਿਆ ਜੀ।
ਮੈਂ ਆਪਾਂ ਆਹ ਗੱਲਬਾਤ ਸੁਣਨਗੇ MLA, ਜੇ ਸੁਣਦੇ ਆ ਤਾਂ ਕੀ ਲੱਗਦਾ ਕਿ ਸੁਣਵਾਈ ਹੋਊ ਤੁਹਾਡੀ ਕਿ ਨਹੀਂ, ਕਿ ਆਮ ਆਦਮੀ ਪਾਰਟੀ ਸਰੋਪੇ ਤੋਂ ਬਾਅਦ ਹੀ ਹੋਊ?
ਸ਼ਹਿਰ ਪਰਚਾ ਪੁਰਚਾ ਪਵਾ ਦੇ ਸਾਡੇ ਤੇ ਜੀ ਉਹ, ਹੋਰ ਤਾਂ ਉਹਨੇ ਕੁਝ ਕਰਵਾਉਣਾ ਨਹੀਂ ਗਾ, ਕਿਉਂਕਿ ਹੋਰ ਤਾਂ ਕੋਲ ਕੰਮ ਹੀ ਹੈ ਨਹੀਂ। ਮੁੱਖ ਮੰਤਰੀ ਤਾਂ ਉਹਨਾਂ ਦਾ ਮਿਲਦਾ ਨਹੀਂ ਦੋ ਦੋ ਮਹੀਨੇ ਜੀ, ਮੁੱਖ ਮੰਤਰੀ MLA ਨੂੰ ਨਹੀਂ ਮਿਲ ਰਿਹਾ।
ਅੱਛਾ, ਤੁਹਾਡੇ ਐਮਸੀ ਕਿੰਨੇ ਨੇ ਇੱਥੇ?
ਇੱਥੇ 13 ਐਮਸੀ ਹੈ ਜੀ।
13 ਐਮਸੀ ਚ ਆਮ ਆਦਮੀ ਪਾਰਟੀ ਦੇ ਕਿੰਨੇ ਆ?
ਇੱਕ ਵੀ ਨਹੀਂ ਜੀ।
ਇੱਕ ਵੀ ਨਹੀਂ।
ਇੱਕ ਵੀ ਨਹੀਂ। ਹੁਣ 6 ਨੰਬਰ ਵਾਰਡ ਤੇ ਚੋਣ ਹੋਈ ਸੀ ਜਿੰਮੀ ਜੀ, ਆਮ ਆਦਮੀ ਪਾਰਟੀ ਦਾ ਜਿਹੜਾ ਕੈਂਡੀਡੇਟ ਖਲਿਆਰਿਆ ਸੀ ਉਹਨੇ 100 ਵੋਟ ਪਈ ਜੀ, ਦੂਜੇ ਪਾਸੇ 288 ਵੋਟਾਂ ਲੈ ਕੇ ਜਿੱਤਿਆ ਜੀ ਅਕਾਲੀ ਦਲ ਦਾ।
ਹੁਣ ਵੋਟਾਂ ਦਾ ਫਿਰ 1.5 ਸਾਲ ਹੋਰ ਰਹਿ ਗਿਆ, ਫੇਰ ਆਉਣ।
ਪਰ ਹੁਣ ਪਤਾ ਹੀ ਲੱਗ ਜੂ, ਜਿਵੇਂ ਚੜਾਇਆ ਸੀ ਉਹ ਥੱਲੇ ਡਿੱਗ ਪਊ, ਜਿਵੇਂ ਹੁਣ ਇਹਨਾਂ ਨੇ ਵੋਟਾਂ ਲਈਆਂ ਸੀ ਉਵੇਂ ਹੁਣ ਗਾਹਾਂ ਨੂੰ ਜਮਾ ਖਤਮ ਕਰ ਦਿਆਂਗੇ ਅਸੀਂ।
MLA ਦੀਆਂ ਤਾਂ ਅਸੀਂ ਜੀ ਆਹ ਝਾੜੂ ਵਾਲਿਆਂ ਨੂੰ ਪਾਈਆਂ ਸੀ।
ਤੁਹਾਡੇ ਹੱਥ 'ਚ ਝਾੜੂ ਰਹਿੰਦਾ ਹੋਣਾ ਰੋਜ਼ ਹਨਾ, ਪਾਣੀ ਕੱਢਦੇ ਨੂੰ?
ਤੇ ਪਾਣੀ ਕੱਢਦੇ, ਹੋਰ ਅਸੀਂ ਤਾਂ ਝਾੜੂ ਹੀ ਮਾਰੀ ਜਾਂਦੀਆਂ ਸਾਰੀ ਦਿਹਾੜੀ, ਪਾਣੀ ਕੱਢੀ ਜਾਂਦੀਆਂ।
ਸਾਡੇ ਪਿੰਡ ਦਾ ਹਸਪਤਾਲ ਸੀ 25 ਬੈੱਡ ਦਾ, ਚੱਕ ਕੇ ਇਹਨੇ ਭਗਤ ਤੇ ਸ਼ਿਫਟ ਕਰਤਾ। ਇੱਥੇ ਇੱਕ ਬੇਕਾਰ ਜਿਹਾ ਉਹ ਮੁਹੱਲਾ ਕਲੀਨਿਕ ਲਿਆ ਕੇ ਰੱਖਤਾ, ਨਾ ਉੱਥੇ ਕੋਈ ਬਹਿੰਦਾ ਨਾ ਕਰਦਾ।
ਜਾਂ ਤਾਂ ਸਾਡੇ ਦਫ਼ਤਰ ਨੂੰ ਜਿੰਦਾ ਲਾ ਦਿਓ, ਨਗਰ ਕੌਂਸਲ ਨੂੰ ਜਿੰਦਾ ਲਾ ਦਿਓ, ਕੰਮ ਨਿਬੇੜੋ, ਠੀਕ ਹੈ, ਜਾਂ ਫਿਰ ਆਪਦੇ ਸਿੱਧੇ ਹੋਏ ਕੰਮ ਪ੍ਰਧਾਨ ਸਾਹਿਬ ਨੂੰ ਦੇਣ ਚਾਰਜ।
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਸਰਕਾਰ ਹੈ ਜਿਹੜੀ ਜਿੱਥੇ ਹੋਰ ਪਾਰਟੀ ਦਾ ਕੋਈ ਸਰਪੰਚ ਹੈ, ਕੋਈ ਪ੍ਰਧਾਨ ਹੈ ਨਗਰ ਪੰਚਾਇਤ ਦਾ, ਕੋਈ ਪ੍ਰਧਾਨ ਹੋਰ ਪਾਰਟੀ ਦਾ, ਉਹਨਾਂ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਕਰ ਰਹੀ ਹੈ। ਅਸੀਂ ਪਿੰਡ ਭਾਈ ਰੂਪਾ ਵਿੱਚ ਖੜੇ ਹਾਂ ਜਿੱਥੋਂ ਦੇ ਪ੍ਰਧਾਨ ਹੋਰ ਪਾਰਟੀ ਦੇ ਨੇ, ਇਸੇ ਕਰਕੇ ਉਹਨਾਂ ਨੂੰ ਨਾ ਤਾਂ ਹਾਲੇ ਤੱਕ ਚਾਰਜ ਦਿੱਤਾ ਤੇ ਪਿੰਡ ਦਾ ਜਿਹੜਾ ਵਿਕਾਸ ਹੈ ਉਹ ਸਾਰਾ ਰੋਕਿਆ ਹੋਇਆ। ਤਸਵੀਰਾਂ ਨੇ ਪਿੰਡ ਨੂੰ ਨਰਕ ਬਣਾਇਆ ਹੋਇਆ। ਤਸਵੀਰਾਂ ਤੁਸੀਂ ਦੇਖ ਹੀ ਰਹੇ ਹੋ, ਉਹਦੇ ਨਾਲ ਗੱਲਬਾਤ ਕਰਦੇ ਹਾਂ। ਪਿੰਡ ਦੇ ਲੋਕ ਮੌਜੂਦ ਨੇ, ਪ੍ਰਧਾਨ ਮੌਜੂਦ ਨੇ। ਸਭ ਤੋਂ ਪਹਿਲਾਂ ਕਿਵੇਂ ਦੇਖਦੇ ਹੋ ਜੀ ਇਹ ਵਿਕਾਸ ਦਾ ਕਾਰਨ ਕੀ ਹੈ, ਇਹਨਾਂ ਨਰਕ ਕਿਉਂ ਬਣਿਆ ਹੋਇਆ ਇੱਥੇ?
ਦੇਖੋ, ਜਿਹੜੀ ਮੌਜੂਦਾ ਸਰਕਾਰ ਆ, ਉਹ ਸਾਡਾ ਪਿੰਡ ਵੱਡਾ ਪਿੰਡ ਆ ਭਾਈ ਰੂਪਾ ਗੁਰੂ ਸਾਹਿਬ ਦਾ ਵਸਾਇਆ ਹੋਇਆ ਛੇਵੇਂ ਪਾਤਸ਼ਾਹ ਦਾ ਪਿੰਡ ਆ, ਲੰਮਾ ਸਮਾਂ ਇੱਥੇ ਰਹੇ ਨੇ ਤੇ ਇਹਦਾ ਸੀਵਰੇਜ ਦਾ ਬੁਰਾ ਹਾਲ ਆ।
ਜੀ, ਜੀ।
ਸੀਵਰੇਜ ਤੋਂ ਅੱਗੇ ਜਾ ਕੇ ਆ ਹੁਣ ਜਲਾਲ ਰੋਡ ਬਣੀ ਸੀਗੀ ਜਲਾਲ ਰੋਡ ਬਣੀ ਆ ਤਾਂ ਆਹ ਸਾਰੇ ਘਰ ਆ ਜਿਹੜੇ ਆਸੇ-ਪਾਸੇ ਆ, ਤੁਸੀਂ ਆਪਦੇ ਕੈਮਰੇ ਰਾਹੀਂ ਦਿਖਾਇਆ ਹੀ ਆ ਕਿ ਇਹ ਨਰਕ ਬਣਿਆ ਖੜਾ।
ਜੀ,
ਜਿਹੜੇ ਇੱਥੋਂ ਦੇ ਲੋਕ ਆ ਆਸੇ-ਪਾਸੇ ਜਿਹੜੇ ਰਹਿੰਦੇ ਆ, ਉਹ ਕਿੱਥੋਂ ਦੀ ਲੰਘਣ ਉਹਨਾਂ ਦੇ ਬੱਚਿਆਂ ਨੇ ਸਕੂਲ ਜਾਣਾ, ਕਿੱਥੋਂ ਦੀ ਜਾਣ ਉਹ ਸਕੂਲਾਂ ਦੇ ਵਿੱਚ ਬੱਚੇ ਆ।
ਜੀ,
ਹੁਣੀ ਤੁਹਾਡੇ ਸਾਹਮਣੇ ਇੱਥੇ ਆ ਕਾਰ ਖੰਭੇ 'ਚ ਵੱਜਣੀ ਸੀਗੀ ਤਿਲਕ ਕੇ। ਇਸੇ ਤਰ੍ਹਾਂ ਮਤਲਬ ਸਾਰੇ ਚਾਰ ਚੁਫੇਰੇ ਹੀ ਭਾਈ ਰੂਪੇ ਦੇ ਬੁਰਾ ਹਾਲ ਆ। ਉਧਰ ਡੋਡਿਆਣਾ ਖੱਤਰੀਆਂ ਵਾਲਾ ਰਾਹ ਵੱਜਦਾ, ਉਹਦੇ ਜਾ ਕੇ ਤੁਹਾਨੂੰ ਦਿਖਾਵਾਂਗੇ, ਉਹਦੇ 'ਚ ਵੀ ਗੋਡੇ ਗੋਡੇ ਪਾਣੀ ਫਿਰਦਾ। ਇੱਥੇ ਜਿਹੜੀ ਤਰਾਸਦੀ ਆ, ਹੁਣ ਇੱਥੇ ਨਗਰ ਪੰਚਾਇਤ ਬਣੀ ਹੋਈ ਆ। ਨਗਰ ਪੰਚਾਇਤ ਦੇ ਵੱਲੋਂ ਪਹਿਲਾਂ ਸਾਡੇ ਪ੍ਰਧਾਨ ਸੀਗਾ ਤੀਰਥ ਸਿੰਘ ਸਿੱਧੂ, ਉਹਦੀ ਮੌਤ ਹੋ ਗਈ। ਮੌਤ ਤੋਂ ਬਾਅਦ ਲੰਮਾ ਸਮਾਂ ਚੋਣ ਨਹੀਂ ਹੋਣ ਦਿੱਤੀ ਮੌਜੂਦਾ ਸਰਕਾਰ ਨੇ, ਮੌਜੂਦਾ MLA ਨੇ, ਕੋਈ ਸਾਨੂੰ ਕਹਿਣ ਤੇ ਝਿਜਕ ਨਹੀਂ ਹੈਗਾ।
ਜੀ।
ਤੇ ਜਦੋਂ ਹੁਣ ਉਹਦੀ ਚੋਣ ਵੀ ਹੋ ਗਈ, ਪ੍ਰਧਾਨ ਦੀ ਚੋਣ ਵੀ ਹੋ ਗਈ, ਬਹੁਤ ਸੰਮਤੀ ਦੇ ਨਾਲ ਪ੍ਰਧਾਨ ਪਿੰਡ ਦੇ ਐਮਸੀਆਂ ਨੇ ਚੁਣ ਲਿਆ ਤੇ ਹੁਣ ਉਹਨੂੰ ਨੋਟੀਫਿਕੇਸ਼ਨ ਦੀ ਕਾਪੀ ਨਹੀਂ ਦੇ ਰਹੇ।
ਜੀ, ਜੀ,
ਹੁਣ ਲੋਕ ਜਿਹੜੇ ਜਾਣ ਤਾਂ ਕਿਹਦੇ ਕੋਲੇ ਜਾਣ, ਕਿਹਦੇ ਕੋਲੇ ਪਿੱਟਣ? ਸੋ ਇਸ ਕਰਕੇ ਨਾਲ ਨਗਰ ਪੰਚਾਇਤ ਦਾ ਪ੍ਰਧਾਨ ਵੀ ਖੜਾ, ਉਹ ਕਹਿੰਦੇ, ਉਹ ਹੱਥ ਖੜੇ ਖੜੀ ਖੜਾ ਵੀ ਜਦੋਂ ਮੇਰੇ ਕੋਲ ਕੋਈ ਪਾਵਰ ਹੀ ਹੈ ਨਹੀਂ ਤੇ ਮੈਂ ਹੱਲ ਵੀ ਕੀ ਕਰ ਸਕਦਾ। ਇਸ ਕਰਕੇ ਇਹਦਾ ਜ਼ਿੰਮੇਵਾਰ MLA ਆ, ਇੱਥੋਂ ਦਾ ਪ੍ਰਸ਼ਾਸਨ ਆ, ਪੰਜਾਬ ਸਰਕਾਰ ਆ, ਕਿ ਉਹ ਜਿਹੜੇ ਕਹਿੰਦੇ ਸੀ ਆਮ ਲੋਕਾਂ ਦੀ ਸਰਕਾਰ ਹੋਊਗੀ, ਆਮ ਲੋਕਾਂ ਨੂੰ ਕਿਸੇ ਮੰਤਰੀ ਕੋਲੇ, ਕਿਸੇ MLA ਕੋਲੇ ਜਾਣਾ ਨਹੀਂ ਪਊਗਾ, ਘਰੇ ਬੈਠਿਆਂ ਦੇ ਜਿਹੜੇ ਕੰਮ ਹੋਣਗੇ। ਆ ਹੁਣ ਘਰੇ ਬੈਠਿਆਂ ਦੇ ਕੰਮ ਦੇਖ ਲਓ ਹੋਈ ਜਾਂਦੇ ਆ। ਇਸ ਕਰਕੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਮੈਂ ਚੇਤਾਵਨੀ ਦੇਣਾ ਚਾਹੁੰਦਾ, ਅਸੀਂ ਬੀਕੇ ਯੂਟ ਗਾਉਂਦਾ ਵੱਲੋਂ, ਕਿ MLA ਜਿਹੜਾ ਹੈਗਾ ਉਹ ਪਿਛਲੀਆਂ ਸਰਕਾਰਾਂ ਵਾਂਗੂ ਨਾ ਕਰੇ, ਕਿਉਂਕਿ ਉਹਨਾਂ ਦਾ ਹਾਲ ਦੇਖ ਲਓ, ਪਿਛਲੇ ਕਾਂਗਰਸ ਦਾ ਦੇਖ ਲਓ ਚਾਹੇ ਅਕਾਲੀਆਂ ਦਾ ਦੇਖ ਲਓ, ਉਹ ਵੀ ਧੱਕੇ ਨਾਲ ਮਤਲਬ ਐ ਪੰਚਾਇਤ ਮੈਂਬਰਾਂ ਦੇ, ਆਮ ਲੋਕਾਂ ਦੇ ਗਲਾਂ ਦੇ ਵਿੱਚ ਧੱਕੇ ਨਾਲ ਸਰੋਪੇ ਦਿੰਦੇ ਸੀਗੇ। ਮੈਂ ਤਾਂ ਫਾਹਾ ਕਹਿੰਦਾ ਹੁੰਦਾ ਵੀ ਫਾਹਾ ਪਾਉਂਦੇ ਆ।
ਜੀ।
ਜੇ ਹੁਣ ਇਹ ਧੱਕੇ ਨਾਲ ਇਹੀ ਆ ਵੀ ਪ੍ਰਧਾਨ ਜਿਹੜਾ ਹੈਗਾ ਜਾਂ MC ਉਹ MLA ਕੋਲੇ ਜਾਣ, ਉਹਦੀ ਪੁਸ਼ਤ ਪਨਾਹੀ ਕਰਨ, ਤਾਂ ਜਾ ਕੇ ਫਿਰ ਉਹ ਇਹਨਾਂ ਨੂੰ ਸਰੋਪੇ ਪਾਵੇ ਤੇ ਫਿਰ ਇੱਥੇ ਕੰਮ ਚੱਲੂਗਾ।
ਠੀਕ ਹੈ, ਠੀਕ ਹੈ ਵੀ ਪ੍ਰਧਾਨ ਆ ਜਿਹੜਾ ਉਹ ਆਮ ਆਦਮੀ ਪਾਰਟੀ ਦਾ ਹੋਣਾ ਚਾਹੀਦਾ।
ਹਾਂ, ਉਹ ਕਹਿੰਦੇ ਵੀ ਸਾਡਾ ਹੋਣਾ ਚਾਹੀਦਾ। ਜਦੋਂ ਹੁਣ ਵੋਟਾਂ ਪੈਣਗੀਆਂ ਗਾਹਾਂ ਨੂੰ ਤੁਸੀਂ ਆਪਦਾ ਬਣਾ ਲਿਓ, ਜੇ ਮੈਨੂੰ ਤੁਹਾਨੂੰ ਪਿੰਡਾਂ ਦੇ ਵਿੱਚ ਵੜਨ ਨਹੀਂ ਦੇਣਾ ਲੋਕਾਂ ਨੇ। ਵੱਡੀਆਂ ਵੱਡੀਆਂ ਪਾਰਟੀਆਂ ਦੀਆਂ ਲੋਟਰੀਆਂ ਲੱਗੀਆਂ ਨਹੀਂ, ਤੁਸੀਂ ਕੀ ਹਾਲ ਹੋਇਆ ਵਾ ਹੁਣ ਦੇਖੋ ਤੁਸੀਂ। ਇਹਨਾਂ ਦਾ ਉਦੋਂ ਵੀ ਮਾੜਾ ਹਾਲ ਹੋਣਾ ਜੇ ਇਹੋ ਜਿਹਾ ਰਵੱਈਆ ਰੱਖਿਆ। ਅੱਧੋਂ ਵੱਧ ਜਿਹੜਾ ਸੀਗਾ ਟਾਈਮ ਪੀਰੀਅਡ ਇਹਨਾਂ ਦਾ ਲੰਘ ਗਿਆ, ਮਗਰ ਕੁਛ ਨਹੀਂ ਰਿਹਾ। ਜੇ ਇਹੀ ਹਾਲ ਹੋਇਆ ਤਾਂ ਪਿੰਡਾਂ ਦੇ ਵਿੱਚ ਫਿਰ ਇਹ ਆਪ ਦਾ ਸੋਚ ਸਮਝ ਕੇ ਵੜਨ ਲੋਕ, ਛਿੱਤਰਾਂ ਦੇ ਹਾਰ ਲੈ ਕੇ ਖੜਨਗੇ। ਇਹ ਮੈਂ
ਅੱਛਾ, ਬਲਕਾਰ ਸਿੱਧੂ ਦੀ ਇੱਕ ਸਪੀਚ ਵੀ ਵਾਇਰਲ ਹੁੰਦੀ ਹੈ ਸਰਪੰਚੀ ਵੇਲੇ, ਉਹ ਕਹਿੰਦੇ ਆ ਕਿ ਜੇਕਰ ਪਿੰਡ ਦਾ ਸਰਪੰਚ ਆਮ ਆਦਮੀ ਪਾਰਟੀ ਹੋਊਗਾ, ਵਿਕਾਸ ਫੇਰ ਹੋਊਗਾ, ਫੇਰ ਮੈਂ ਦਊਂਗਾ। ਕੀ ਲੱਗਦਾ ਕਿ ਉਹ ਸਾਰਾ ਕੁਝ ਹੋ ਰਿਹਾ?
ਸਾਰਾ ਕੁਝ ਉਹੀ ਹੋ ਰਿਹਾ। ਇਹ ਮੈਂ ਇੱਥੋਂ ਤੱਕ ਵੀ ਕਹਿਣਾ ਵੀ ਬਹੁਤ ਸਾਰੇ ਸਰਪੰਚਾਂ ਤੋਂ ਸਾਰਾ ਕੁਝ ਲੈ ਕੇ ਲੈ ਦੇ ਕੇ ਉਹ ਕਰਿਆ ਹੋਇਆ, ਤੇ ਪਿੰਡਾਂ ਦੇ ਲੋਕਾਂ ਦਾ ਕੋਈ ਇਹਨਾਂ ਨੂੰ ਫਿਕਰ ਨਹੀਂ ਹੈਗਾ, ਠੀਕ ਹੈ ਕਿ ਨਹੀਂ?
ਜੀ
ਪਰ ਅਸੀਂ ਭਾਈ ਰੂਪਾ ਇੱਕ ਸੰਘਰਸ਼ੀਲ ਪਿੰਡ ਆ, ਤੇ ਜੇ ਇਹੀ ਹਾਲ ਰਿਹਾ ਤਾਂ ਆਉਣ ਵਾਲੇ ਥੋੜ੍ਹੇ ਦਿਨਾਂ ਦੇ ਵਿੱਚ ਹੀ ਅਸੀਂ ਜਿਹੜਾ ਹੈਗਾ ਤਕੜਾ ਜਿਹੜਾ ਸੰਘਰਸ਼ ਆ ਉਹ ਵਿੱਢਾਂਗੇ।
ਜੀ। ਤੇ ਜਦੋਂ ਸਰਕਾਰ ਬਣਦੀ ਆਮ ਆਦਮੀ ਪਾਰਟੀ ਦੀ, ਪਿੰਡ ਵੱਲੋਂ ਕਿੰਨੇ ਕੁ ਵੋਟਾਂ ਗਈਆਂ ਸੀ ਉਧਰ ਨੂੰ?
ਪਿੰਡ ਨੂੰ ਵੋਟਾਂ ਖੁੱਲ੍ਹ ਕੇ ਪਾਈਆਂ, ਕਾਂਗਰਸ ਨੂੰ ਤੇ ਅਕਾਲੀਆਂ ਨਾਲੋਂ ਦੋਨਾਂ ਨੂੰ ਵੋਟਾਂ ਵੱਧ ਪਈਆਂ ਸੀਗੀਆਂ, ਤੇ ਵੱਧ ਵੋਟਾਂ ਪਈਆਂ ਦਾ ਖਮਿਆਜਾ ਜਿਹੜਾ ਹੈਗਾ ਅਸੀਂ ਅੱਜ ਭੁਗਤ ਰਹੇ ਹਾਂ।
ਠੀਕ ਹੈ।
ਹਾਂ, ਇਸ ਕਰਕੇ ਮੈਂ ਫੇਰ ਦੁਬਾਰਾ ਕਹਿਣਾ ਚਾਹੁੰਦਾ ਇੱਥੋਂ ਦੇ MLA ਨੂੰ, ਇੱਥੋਂ ਦੇ ਮੁੱਖ ਮੰਤਰੀ ਨੂੰ ਕਿ ਆ ਕੇ ਜਿਹੜਾ ਹੈਗਾ ਪਿੰਡਾਂ ਦਾ ਹਾਲ ਦੇਖੋ। ਜਿਹੜਾ ਤੁਸੀਂ ਕਹਿੰਦੇ ਸੀਗੇ 13-0 ਤੇ 0-3 ਰਹਿ ਗਈਆਂ, ਤੇ ਇਸ ਤੋਂ ਬਾਅਦ ਇਹ ਫੇਰ ਇਹ ਵੀ ਨਹੀਂ ਪੱਲੇ ਪੈਣਾ ਕੁਛ, ਤੁਹਾਡੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ।
ਜੀ। ਇਹ ਜਿਹੜਾ ਆਏ ਮਤਲਬ ਸੜਕ ਖਰਾਬ ਹੈ, ਇਦੋਂ ਅੱਗੇ ਕਿੰਨੀ ਕੁ ਥਾਵਾਂ ਤੇ ਆਹ ਕੁਝ ਹੈ? ਹੋਰ ਕਿਹੜੇ ਕੰਮ ਨੇ ਜਿਹੜੇ ਪਿੰਡ ਦੇ ਰੁਕੇ ਹੋਏ ਆ?
ਸਾਰੇ ਕੰਮ ਹੀ ਸਭ ਤੋਂ ਵੱਡਾ ਸੀਵਰੇਜ ਦਾ ਕੰਮ ਆ।
ਜੀ
ਸੀਵਰੇਜ ਦਾ ਬੁਰਾ ਹਾਲ ਹੋਇਆ ਪਿਆ ਚਾਰ ਚੁਫੇਰੇ। ਆਹ ਜਿਹੜਾ ਪਾਣੀ ਆ ਲੋਕਾਂ ਦੇ ਖੇਤਾਂ 'ਚ ਜਾਂਦਾ। ਹੁਣ ਜੇ ਲੋਕ ਪਾਣੀ ਨੂੰ ਨਹੀਂ ਬੰਨ੍ਹਦੇ ਤਾਂ ਫਿਰ ਉਹ 4 ਮਣ ਦਾਣੇ ਕਿੱਥੋਂ ਲੈਣਗੇ?
ਜੀ,
ਉਹ ਲੱਗਿਆ ਕੋਈ ਮਤਲਬ ਸੁਚੱਜੇ ਢੰਗ ਦੇ ਨਾਲ ਇਹਦੀ ਜਿਹੜੀ ਹੈਗੀ ਆ, ਇਹ ਤਾਂ ਪੁੱਛਿਆ ਸੀਗਾ ਨਗਰ ਪੰਚਾਇਤ ਈਓ ਨਾਲ ਵੀ ਗੱਲ ਹੋਈ ਆ, ਦੂਜਿਆਂ ਨਾਲ ਵੀ ਹੋਈ ਆ, ਫੰਡ ਬਕਾਇਦਾ ਪਏ ਆ, ਤੇ ਫੰਡਾਂ ਨੂੰ ਲਾਉਣ ਵਾਲਾ ਤਾਂ ਹੋਵੇ ਨਾ ਕੋਈ, ਕਿਸੇ ਦੀ ਰਿਸਪੌਂਸੀਬਿਲਟੀ ਤਾਂ ਹੋਵੇ।
ਠੀਕ ਹੈ।
ਰਿਸਪੌਂਸੀਬਿਲਟੀ ਹੁੰਦੀ ਆ ਪ੍ਰਧਾਨ ਦੀ, ਪ੍ਰਧਾਨ ਨੂੰ ਕੋਈ ਪੁੱਛ ਨਹੀਂ ਰਿਹਾ, ਪ੍ਰਧਾਨ ਨੂੰ ਨੋਟੀਫਿਕੇਸ਼ਨ ਕਰਕੇ ਇਹਨੂੰ ਮੋਹਰ ਨਹੀਂ ਮਿਲ ਰਹੀ, ਤਾਂ ਫਿਰ ਕੰਮ ਕਿਵੇਂ ਹੋਣਗੇ, ਵਿਕਾਸ ਕਿਵੇਂ ਹੋਊਗਾ? ਸੋ ਇਸ ਕਰਕੇ ਅਸੀਂ ਇਹਨੂੰ ਹੁਣ ਬਹੁਤਾ ਲੰਮਾ ਸਮਾਂ ਨਹੀਂ ਉਡੀਕ ਸਕਦੇ।
ਠੀਕ ਹੈ
ਅਸੀਂ ਇਹ ਚੇਤਾਵਨੀ ਦੇਣਾ ਚਾਹੁੰਦੇ ਹਾਂ ਵੀ ਇਹਦਾ ਜ਼ਿਆਦਾ ਯੋਗ ਹੱਲ ਆ ਜਿਹੜਾ ਉਹ ਕਰਨ। ਜਿਹੜਾ ਜਿੱਤਿਆ ਹੋਇਆ ਧੱਕਾ ਅਸੀਂ ਕਿਸੇ ਨਾਲ ਨਹੀਂ ਹੋਣ ਦਿੰਦੇ, ਚਾਹੇ ਕਿਸੇ ਵੀ ਮਰਜ਼ੀ ਪਾਰਟੀ ਦਾ ਹੋਵੇ।
ਜੀ।
ਜੇ ਹੁਣ ਅਕਾਲੀ ਦਲ ਦਾ ਪ੍ਰਧਾਨ ਬਣਿਆ ਤਾਂ ਲੋਕਾਂ ਨੇ ਬਣਾਇਆ, ਐਮਸੀਆਂ ਨੇ ਚੁਣ ਕੇ ਬਣਾਇਆ, ਤਾਂ ਉਹਨੂੰ ਫਿਰ ਉਹਦੇ ਕੰਮ ਦੇ ਵਿੱਚ ਡਿੱਕੇ ਕਾਹਦੇ ਵਾਸਤੇ ਡਾਈ ਜਾ ਰਹੇ ਆ? ਨੋਟੀਫਿਕੇਸ਼ਨ ਦੀ ਕਾਪੀ ਕਿਉਂ ਨਹੀਂ ਦਿੰਦੇ?
ਜੀ।
ਉਹਨੂੰ ਕੰਮ ਕਰਨ ਦੀ ਪਾਵਰ ਕਿਉਂ ਨਹੀਂ ਦਿੰਦੇ? ਉਹ ਦੇਣੀ ਚਾਹੀਦੀ ਆ। ਜੇ ਨਾ ਦਿੱਤੀ ਤਾਂ ਫਿਰ ਆਉਣ ਵਾਲਾ ਜਿਹੜਾ ਸਮਾਂ ਉਹ ਦੇਖਣ, ਫਿਰ ਅਸੀਂ ਸੰਘਰਸ਼ ਦੇ ਨਾਲ ਲੈ ਲਾਂਗੇ। ਇਹ ਹੱਥ ਕਹਿੰਦੇ ਹੁੰਦੇ ਆ ਸਿੱਧੀ ਉਂਗਲ ਨਾਲ ਨਹੀਂ ਨਿਕਲਦਾ, ਫਿਰ ਬੈਂਕ ਵਾਲਾ ਸਾਨੂੰ ਪਾਉਣਾ ਪਊਗਾ।
ਬਿਲਕੁਲ ਠੀਕ ਹੈ ਜੀ, ਧੰਨਵਾਦ ਜੀ। ਤਾਂ ਸਾਡੇ ਨਾਲ ਭਾਈ ਰੂਪਾ ਨਗਰ ਪੰਚਾਇਤ ਦੇ ਨਾਂ ਦੇ ਪ੍ਰਧਾਨ ਨੇ, ਕਿਉਂਕਿ ਇਹ ਨਾਂ ਦੀ ਪ੍ਰਧਾਨ, ਇਹਨਾਂ ਦੇ ਕੋਲੇ ਪਾਵਰ ਕੋਈ ਨਹੀਂ। ਕਿਵੇਂ ਦੇਖਦੇ ਹੋ, ਪਹਿਲਾਂ ਕਿੰਨਾ ਸਮਾਂ ਹੋ ਗਿਆ ਪ੍ਰਧਾਨ ਬਣਿਆ ਨੂੰ?
ਅਸੀਂ 10ਵੇਂ ਮਹੀਨੇ ਦੀ 22 ਤਰੀਕ ਨੂੰ ਬਣੇ ਸੀ ਜੀ ਅੱਜ।
ਠੀਕ ਹੈ, 10ਵੇਂ ਮਹੀਨੇ ਦੀ, 3 ਮਹੀਨੇ ਦੇ ਲਗਭਗ ਹੋ ਚੁੱਕੇ ਆ।
ਹਾਂਜੀ, 3 ਮਹੀਨੇ ਲਗਭਗ ਹੋ ਗਏ ਜੀ।
ਹਾਂ, ਤੇ ਕੀ ਤੁਹਾਡੇ ਕੋਲ ਪਾਵਰ ਮਿਲੀ ਤੁਹਾਨੂੰ ਹੁਣ ਤੱਕ?
ਕੋਈ ਪਾਵਰ ਨਹੀਂ ਸਾਡੇ ਕੋਲੇ, ਕੋਈ ਅਸੀਂ ਮਤਾ ਨਹੀਂ ਪਾ ਸਕਦੇ, ਕੋਈ ਮੀਟਿੰਗ ਨਹੀਂ ਕਰ ਸਕਦੇ ਜੀ, ਕੋਈ ਅਸੀਂ ਫੰਡ ਨਹੀਂ ਲਾ ਸਕਦੇ, ਕਿਤੇ ਅਸੀਂ ਕੰਮ ਨਹੀਂ ਚਲਾ ਸਕਦੇ ਜੀ।
ਹੂੰ
ਜੇ ਅਸੀਂ ਕੰਮ ਚਲਾਉਣੇ ਵੀ ਐ, ਠੇਕੇਦਾਰ ਨਾਲ ਕਹਿ ਕਹਾ ਕੇ ਜਾਂ ਈਓ ਨੂੰ ਜਾਂ ਜਈ ਨੂੰ ਕਹਿ ਕੇ ਨਾਲ ਦੀ ਨਾਲ ਹਟਾ ਕੇ ਮਿਸਤਰੀ ਲੈ ਜਾਂਦੇ ਜੀ।
ਹੂੰ ਠੀਕ ਹੈ।
ਹਾਂਜੀ,
ਇਹ ਕੀ ਕਾਰਨ ਕੀ ਮੰਨਦੇ ਹੋ ਸਾਰੇ ਕਾਹੇ ਦਾ?
ਸਾਰੇ ਕਾਰਨ ਇਹ ਹੈ ਜੀ, ਅਸੀਂ ਅਕਾਲੀ ਦਲ ਨਾਲ ਸੰਬੰਧ ਰੱਖਦੇ ਹਾਂ ਜੀ ਅਤੇ ਉਹ ਆਮ ਆਦਮੀ ਪਾਰਟੀ ਦੇ ਹੈ।
ਹੂੰ ਠੀਕ ਹੈ।
ਉਹ ਆਂਹਦੇ ਸਾਡੇ ਕੋਲੇ ਆਓ, ਸਾਥੋਂ ਆ ਕੇ ਸਰੋਪਾ ਲਓ। ਅਸੀਂ 3 MC ਭੇਜ ਵੀ ਦਿੱਤੇ ਸੀ ਪਹਿਲਾਂ ਵੀ 3 MC ਸਾਡੇ ਗਏ ਸੀ, ਬਈ ਤੁਸੀਂ ਆਜੋ ਪ੍ਰਧਾਨ ਬਣਾ ਲਓ ਆਪਦਾ।
ਠੀਕ ਹੈ। ਹੂੰ ਠੀਕ ਹੈ।
ਉਦੋਂ ਆਂਹਦੇ 6 ਆਓ, 6 ਕੋਈ ਗਏ ਨਹੀਂ ਗੇ।
ਹੂੰ
ਹੁਣ ਆਂਹਦੇ ਤੁਸੀਂ ਇਕੱਲੇ ਹੀ ਆ ਜਾਓ ਜੀ, ਇਕੱਲੇ ਆ ਕੇ ਜੁਆਇਨਿੰਗ ਕਰ ਲਓ।
ਠੀਕ ਹੈ। ਹੂੰ
ਜੁਆਇਨਿੰਗ ਕੋਈ ਵੀ ਕਰਨ ਨੂੰ ਤਿਆਰ ਨਹੀਂ ਜੀ, ਨਾ ਮੈਂ ਕਰਨ ਨੂੰ ਤਿਆਰ ਹੈ, ਨਾ ਸਾਡੇ MC ਕਰਨ ਨੂੰ ਤਿਆਰ ਹੈ।
ਹੂੰ ਠੀਕ ਹੈ, ਵੀ ਤੁਸੀਂ ਤੁਹਾਨੂੰ ਕਹਿੰਦੇ ਆਮ ਆਦਮੀ ਪਾਰਟੀ ਜੁਆਇਨ ਕਰ ਲਓ, ਫਿਰ ਕੰਮ ਹੋਣਗੇ।
ਹਾਂ ਹਾਂ ਹਾਂ, ਫੇਰ ਕੰਮ ਹੋਣਗੇ ਜੀ।
ਹੂੰ ਤੇ ਕਿਹਦੇ ਨਾਲ ਤੁਹਾਡੀ ਗੱਲ ਕਿਹਦੇ ਨਾਲ ਹੋਈ ਹੈ ਇਸ ਬਾਰੇ?
ਇਸ ਬਾਰੇ ਗੱਲ ਇਹ ਹੈ ਜੀ, MLA ਦੇ ਜਿਹੜੇ ਮੂਹਰੇ ਪਾਰਟੀਆਂ ਦੇ ਆਗੂ ਹੁੰਦੇ ਹੈਗੇ, ਉਹਨਾਂ ਨਾਲ ਗੱਲ ਹੋਈ ਹੈ ਜੀ। ਉਹਨਾਂ ਦੋ ਤਿੰਨ ਵਾਰੀ ਬੁਲਾਇਆ ਵੀ ਹੈ ਜੀ, ਇਸ ਮਸਲੇ ਤੇ ਵੀ ਆਏ ਹੈ ਜੀ।
ਠੀਕ ਹੈ
ਇੱਥੇ ਵੀ ਅਸੀਂ ਉਹਦੇ ਬੰਨ ਵੱਜੇ ਸੀਗੇ, ਅਸੀਂ ਐ ਬੰਨ ਵੱਜੇ ਭਾਈ ਲੋਕਾਂ ਦੇ ਘਰਾਂ 'ਚ ਬੁਰਾ ਹਾਲ ਹੈਗਾ, ਕਿਤੇ ਸੱਟ ਫੇਟ ਲੱਗ ਗਈ, ਉਹ ਆਪਾਂ ਨੁਕਸਾਨ ਪੂਰਾ ਨਹੀਂ ਕਰ ਸਕਦੇ, ਕਿਉਂ ਬੱਚਿਆਂ ਦਾ ਵੀ ਜਾਂ ਕਿਸੇ ਬਜ਼ੁਰਗ ਦੇ ਵੀ ਲੱਗ ਸਕਦੀ ਹੈ, ਘਰੇ ਨਿਕਲਣਾ ਵੀ ਤੇ ਵੜਨਾ ਵੀ ਔਖਾ ਹੈਗਾ।
ਜੀ। ਜੀ।
ਤੇ ਉਹਦੇ ਸਾਨੂੰ ਆਂਹਦੇ ਦਫ਼ਤਰ 'ਚ ਆਇਓ, ਦਫ਼ਤਰ 'ਚ ਵੀ ਗਏ, ਸਾਡੀ ਕੋਈ ਗੱਲ ਰਾਹ ਪਈ ਨਹੀਂ ਗੀ।
ਹੂੰ
ਅਖੀਰ ਨੂੰ ਇਹੀ ਕਹਿ ਗਏ ਜੇ ਈਓ ਚਲਾ ਲਈ। ਮੈਂ ਈਓ ਜਈ ਤਾਂ ਪਹਿਲਾਂ ਹੀ ਚਲਾਈ ਜਾਂਦੇ ਸੀ 2 ਸਾਲ ਦਾ, 2 ਸਾਲ ਦਾ ਆਪਣਾ ਹਿਸਾਬ ਦੱਸੋ ਵੀ ਕਿੱਥੇ ਗਿਆ ਹੈਗਾ, ਕਿੱਥੇ ਪੈਸਾ ਗਿਆ ਆਪਣਾ।
ਹੂੰ ਜੀ।
ਹੁਣ ਸਾਡੇ ਕੋਲ ਮੈਨੂੰ 10ਵੇਂ ਮਹੀਨੇ ਦੀ 22 ਤਰੀਕ ਦਾ ਬਣਿਆ ਜੀ ਪ੍ਰਧਾਨ, ਮੇਰੇ ਕੋਲ 50 ਲੱਖ ਰੁਪਈਆ ਪਿਆ ਜੀ।
ਹੂੰ
ਤੇ ਪਿੱਛੇ ਸਾਡੇ 2 ਸਾਲ ਦਾ ਨਾ ਤਾਂ ਸਾਡੇ ਕੋਈ ਕੰਮ ਹੋਇਆ ਤੇ ਨਾ ਹੀ ਸਾਡੇ ਕੋਈ ਪੈਸੇ ਦਾ ਹਿਸਾਬ ਹੈਗਾ।
ਠੀਕ ਹੈ।
ਮੈਂ ਕਿਹਾ ਚੱਲ ਜੀ ਈਓ ਨੇ ਤੇ ਜਈ ਨੇ ਚਲਾਉਣਾ ਹੈਗਾ, ਉਹ ਪਿਛਲੇ 2 ਸਾਲਾਂ ਦਾ ਹਿਸਾਬ ਲਓ ਆਪਾਂ, ਚਲੋ ਈਓ ਤੋਂ ਜਈ ਨੂੰ ਚਲਾ ਲੈਣ ਦਿੰਦੇ ਆਪਾਂ, ਚਲਾ ਲਈ। ਈਓ ਤੋਂ ਜਈ ਚਲਾ ਨਹੀਂ ਸਕਦੇ ਜੀ, ਚੋਣ ਹੋ ਗਈ ਪ੍ਰਧਾਨ ਦੀ।
ਅੱਛਾ, ਪਿੰਡ ਦੇ ਕਿਹੜੇ ਕਿਹੜੇ ਕੰਮ ਨੇ ਜਿਹੜੇ ਰੁਕੇ ਹੋਏ ਆ ਜਾਂ ਇਸ ਤਰ੍ਹਾਂ ਮਤਲਬ ਤੁਹਾਨੂੰ ਕਰਨ ਦਿੱਤੇ ਜਾ ਰਹੇ ਜਾਂ ਲੋਕ ਔਖੇ ਜਿਹੜੇ ਕੰਮਾਂ ਤੋਂ?
ਪਿੰਡ ਦੇ ਕੰਮ ਜੀ ਜ਼ਿਆਦਾ ਸਾਡਾ ਪਾਣੀ ਦੀ ਸਮੱਸਿਆ ਸੀਵਰੇਜ ਦਾ, ਤੇ ਕੰਮ ਸਾਡੇ ਛੋਟੇ ਛੋਟੇ, ਕੋਈ ਜ਼ਿਆਦਾ ਵੱਡੇ ਕੰਮ ਨਹੀਂ ਜੀ।
ਠੀਕ ਹੈ।
ਅਸੀਂ ਤਾਂ ਇਹ ਛੋਟੇ ਛੋਟੇ ਕੰਮਾਂ ਨਾਲ ਸਾਡਾ ਵੱਡਾ ਨੁਕਸਾਨ ਹੋ ਰਿਹਾ। ਜਿਵੇਂ ਇਹ ਸੜਕ 'ਤੇ ਸਾਡਾ ਪਾਣੀ ਜਾਂਦਾ ਹੈਗਾ, ਨਾਲੀ 'ਤੇ ਸਾਡਾ 2 ਲੱਖ ਰੁਪਈਆ ਲੱਗਦਾ, ਸੜਕ 'ਤੇ ਸਾਡਾ 10 ਲੱਖ ਦੀ ਨੁਕਸਾਨ ਹੋ ਜਾਂਦਾ ਹੈਗਾ।
ਬਿਲਕੁਲ।
ਛੋਟੇ ਛੋਟੇ ਕੰਮ ਹੀ ਇਹ, ਅਸੀਂ ਸਰਕਾਰ ਤੋਂ ਕੋਈ ਬਹੁਤਾ ਮੰਗ ਨਹੀਂ ਕਰਦੇ। ਅਸੀਂ ਇਹਨੇ ਸਾਨੂੰ ਤੁਹਾਤੋਂ ਇੱਕ ਪੈਸੇ ਦੀ ਲੋੜ ਨਹੀਂ ਗੀ। ਸਾਡੇ ਕੋਲ ਤਾਂ ਜਿਹੜਾ ਬੈਟ ਆਉਂਦਾ ਇਹੀ ਆਈ ਜਾਵੇ ਤੇ ਸਾਡਾ ਇਹੀ ਸਹੀ ਤਾਂ ਹੀ ਲੱਗੀ ਜਾਵੇ, ਵਾਧੂ ਹੈ ਸਾਨੂੰ। ਸਰਕਾਰ ਤੋਂ ਸਾਨੂੰ 1 ਰੁਪਈਆ ਜੇ ਨਹੀਂ ਦੇ ਸਕਦੇ ਨਾ, ਇਹ ਨਾ ਦੇਣ ਸਾਨੂੰ, ਇਹ ਸਹੀ ਢੰਗ ਨਾਲ ਕੰਮ ਹੀ ਕਰ ਲੈਣ ਦੇਣ।
ਠੀਕ ਹੈ।
ਜਿਹੜੇ ਸਾਡੇ ਕਰੇ ਹੋਏ ਕੰਮ ਹੈ ਪਹਿਲਾਂ ਸਰਕਾਰਾਂ ਦੇ, ਜੇ ਅਸੀਂ ਉਹਨਾਂ ਨੂੰ ਬਚਾ ਲਈਏ ਸਾਡਾ ਪਿੰਡ ਤਾਂ ਵੀ ਬਹੁਤ ਵਧੀਆ ਹੈਗਾ।
ਹੂੰ ਜਿਵੇਂ ਪਹਿਲਾਂ ਤੁਹਾਡੇ ਪ੍ਰਧਾਨ ਹੈ ਨਹੀਂ ਸੀਗੇ, ਮਤਲਬ ਡੈਥ ਹੋ ਜਾਂਦੀ, ਉਸ ਤੋਂ ਬਾਅਦ ਜਿਹੜਾ ਉਹ ਕੰਮ ਰੁਕਿਆ ਸੀ, ਲੋਕਾਂ ਨੂੰ ਹੋਣੀ ਉਮੀਦ ਕਿ ਚਲੋ ਹੁਣ ਪ੍ਰਧਾਨ ਬਣ ਗਿਆ, ਕੰਮ ਹੋਣਗੇ, ਤੁਹਾਨੂੰ ਪੁੱਛਦੇ ਹੋਣਗੇ ਲੋਕ।
ਲੋਕ ਬਹੁਤ ਵਿਚਾਰੇ ਤੰਗ ਹੈ ਜੀ। ਲੋਕ ਤਾਂ ਤੁਸੀਂ ਆਹ ਵੇਖ ਲਓ ਜੀ, ਘਰੇ ਪਹਿਲਾਂ ਤਾਂ ਵੜ ਨਹੀਂ ਸਕਦੇ, ਜੇ ਵੜ ਜਾਂਦੇ ਤੜਕੇ ਨਿਕਲਣਾ ਔਖਾ ਜੀ। ਲੋਕ ਤਾਂ ਵਿਚਾਰੇ ਹੰਭੇ ਖੜੇ ਆ ਜੀ ਜਮਾ ਜੀ। ਹੁਣ ਨਾ ਇਹ ਵੋਟਾਂ ਸਾਰਿਆਂ ਨੇ ਪਾ ਲਈਆਂ ਜੀ, ਨਾ ਕਹਿਣ ਜੋਗਰੇ ਹੈਗੇ। ਕਿਉਂ ਆਪਾਂ ਜਿਹਨੂੰ ਵੋਟ ਪਾਈ ਹੋਵੇ ਤੇ ਉਹਨੂੰ ਅੱਜ ਨਿੰਦਣਾ ਜਾਂ ਵੀ ਔਖਾ ਹੈਗਾ, ਹਜੇ ਸੰਗ ਜੀ ਮੰਨਦੇ ਜੀ।
ਅੱਛਾ, ਤੁਹਾਡੇ MC ਕਿੰਨੇ ਨੇ ਇੱਥੇ?
ਇੱਥੇ 13 MC ਹੈ ਜੀ ਸਾਡੇ, ਇੱਕ ਵੀ ਨਹੀਂ ਜੀ, ਇੱਕ ਵੀ ਨਹੀਂ।
13 MC ਚ ਆਮ ਆਦਮੀ ਪਾਰਟੀ ਦੇ ਕਿੰਨੇ ਆ? ਇੱਕ ਵੀ ਨਹੀਂ।
ਹੁਣ 6 ਨੰਬਰ ਵਾਰ ਤੇ ਚੋਣ ਹੋਈ ਸੀ ਜਿੰਮੀ ਜੀ, ਤੇ ਆਮ ਆਦਮੀ ਪਾਰਟੀ ਦਾ ਜਿਹੜਾ ਕੈਂਡੀਡੇਟ ਖਲਿਆਰਿਆ ਸੀ ਉਹਨਾਂ ਨੇ 100 ਵੋਟ ਪਈ ਜੀ, ਦੂਜੇ ਪਾਸੇ 288 ਵੋਟਾਂ ਲੈ ਕੇ ਜਿੱਤਿਆ ਜੀ ਅਕਾਲੀ ਦਲ ਦਾ।
ਹੂੰ ਠੀਕ ਹੈ।
ਹਾਂਜੀ,
ਇਹ ਵੀ ਕਾਰਨ ਮੰਨਦੇ ਹੋ ਕਿ ਤੁਹਾਡੇ ਵੱਲੋਂ ਆਉਂਦੇ ਹੁਣ ਆਮ ਆਦਮੀ ਪਾਰਟੀ ਨੂੰ ਵੋਟ ਨਹੀਂ ਪਾ ਰਹੇ ਤਾਂ ਨਾ ਹੋਵੇ ਆ ਕੁਝ?
ਵੋਟਾਂ ਪਹਿਲਾਂ ਪਾਤੀਆਂ ਜੀ, ਵੋਟਾਂ ਪਹਿਲਾਂ ਪਾਤੀਆਂ, ਉਹਨਾਂ ਨੂੰ ਸਾਂਭ ਲੈਂਦੇ ਫੇਰ ਹੀ ਸੀ।
ਹੂੰ ਹੂੰ
ਜੇ ਉਹਨਾਂ ਨੇ ਸਾਂਭਿਆ ਨਹੀਂ ਕਿਸੇ ਨੂੰ ਤਾਂ ਹੀ ਆਹ ਹਾਲ ਹੋ ਰਿਹਾ ਜੀ।
ਹੂੰ ਉਹ MLA ਗੇੜਾ ਗੂੜਾ ਮਾਰਦੇ ਪਿੰਡ 'ਚ ਹੁਣ?
ਨਹੀਂ, ਪਿੰਡ ਦੀ ਬਾਹਰਲੀ ਰੋਡ ਹੀ ਨਿਕਲ ਜਾਂਦਾ ਸਿੱਧਾ ਸਲਾਤਪੁਰੇ ਨੂੰ, ਪਿੰਡ ਤਾਂ ਆਉਂਦਾ ਨਹੀਂ ਜੀ।
ਠੀਕ ਹੈ, ਇੱਧਰ ਨਹੀਂ ਆਉਂਦੇ, ਕੀ ਕਾਰਨ ਹੈ?
ਨਾ ਨਾ ਜੀ ਨਾ,
ਹੁਣ ਲੋੜ ਨਹੀਂ ਤੁਹਾਡੀ?
ਨਹੀਂ ਲੋੜ ਜੀ ਉਹਨੂੰ ਹੁਣ, ਨਹੀਂ ਲੋੜ ਜੀ।
ਹੂੰ ਤਾਂ ਪਿੰਡ ਦੇ ਹੋਰ ਬਾਬੂ ਜੀ ਕਿਵੇਂ ਦੇਖਦੇ ਹੋ ਵੀ MLA ਜਿਹੜੇ ਕਹਿੰਦੇ ਆਮ ਆਦਮੀ ਪਾਰਟੀ ਹੈ ਸਾਡੀ, ਆਮ ਲੋਕਾਂ ਦੀ ਹੈ, ਹੁਣ ਕਿਉਂ ਨਹੀਂ ਤੁਹਾਡੇ ਕੋਲੇ ਆਉਂਦੇ?
ਹਾਂਜੀ ਹਾਂ, ਨਹੀਂ ਜੀ, ਸਾਡੇ ਕੋਲ ਕਿਸੇ ਨੇ ਨਹੀਂ ਗੇੜਾ ਮਾਰਿਆ, ਨਾ ਸਾਡੇ ਕੋਲ ਗੇੜਾ ਮਾਰਿਆ ਇਹਨਾਂ ਨੇ, ਨਾ ਸਾਨੂੰ ਕੋਈ ਗੱਲਬਾਤ ਪੁੱਛਦੇ ਆਏ ਆ ਕੇ।
ਹੂੰ
ਜਦੋਂ ਕੋਈ ਗੱਲਬਾਤ ਦੱਸਦੇ ਅਸੀਂ ਇਹਨਾਂ ਨੂੰ, ਸਾਡੇ ਨਾਲ ਗੱਲ ਹੀ ਨਹੀਂ ਸਾਡੀ ਸੁਣਦੇ।
ਜਦੋਂ ਕਹਿ ਦਿੰਦੇ ਕਿਉਂ ਉਹ ਫਲਾਨੀ ਪਾਰਟੀ ਦਾ ਬੰਦਾ, ਉਹ ਟੈਂਕੀ ਪਾਰਟੀ ਦਾ ਬੰਦਾ, ਤੁਸੀਂ ਇਹਨਾਂ ਪੰਚਾਇਤ 'ਚ ਹੀ ਉੱਠ ਜਾਓ, ਪੰਚਾਇਤ 'ਚ ਹੀ ਨਹੀਂ ਸਾਨੂੰ ਰਾਹ ਦਿੰਦੇ।
ਠੀਕ ਹੈ।
ਕਿਸੇ ਕੰਮ ਦਾ ਕੋਈ ਇਹਨਾਂ ਨੇ ਮੁੱਦਾ ਨਹੀਂ ਉਠਾਇਆ। ਜੇ ਮੁੱਦਾ ਉਠਾਉਣ ਫੇਰ ਹੀ ਆ।
ਉਮੀਦ ਕਿੰਨੀ ਕੁ ਸੀਗੀ ਜਦੋਂ ਸਰਕਾਰ ਬਣੀ?
ਉਮੀਦ ਤਾਂ ਹੁਣ ਆਏ ਸੀ ਵੀ ਇਹ ਕਹਿੰਦੇ ਸੀ ਵੀ ਅਸੀਂ ਡਾਕਟਰ ਵੀ ਇੱਥੇ ਥਾਂ ਨਾਲ ਲਾ ਮੋੜਾਂ ਤੇ ਬਹਾ ਦਿਆਂਗੇ, ਅਸੀਂ ਪੁਲਿਸਾਂ ਵੀ ਘਰੇ ਵੰਡ ਦਿਆਂਗੇ, ਅਸੀਂ ਜਿਹੜੇ ਮਤਲਬ ਸ਼ਗਨ ਸਕੀਮ ਆ ਇਹ ਵੀ ਵਧਾ ਦਿਆਂਗੇ, ਤੇ ਇਹਨਾਂ ਨੇ ਤਾਂ ਕੁਝ ਵੀ ਨਹੀਂ ਕਰਿਆ।
ਕੁਝ ਵੀ ਨਹੀਂ ਕੀਤਾ।
ਨਾ ਵੀ ਹੁਣ ਪਿੰਡ 'ਚ ਅਸੀਂ ਵੱਸਦੇ ਹਾਂ ਰੋਜ਼, ਇਹਨਾਂ ਨੇ ਤਾਂ ਕਦੇ ਗੇੜਾ ਨਹੀਂ ਮਾਰਿਆ। ਜੇ ਕਿਸੇ ਇਹਨਾਂ ਨੇ ਬੰਦੇ ਨੂੰ MLA ਰੋਕਦੇ ਆ, ਉਹ ਵੀ ਸਾਡੇ ਕਹਿ ਦਿੰਦਾ ਕੋਈ ਨਹੀਂ ਕਰ ਦਿਆਂਗੇ ਅਸੀਂ, ਬਸ ਠੀਕ ਆ, ਓਕੇ ਆ, ਹਾਂਜੀ।
ਐਂ ਕਹੇ ਜਾਂਦੇ ਆ। ਹਾਂ, ਤੇ ਹੁਣ ਵੋਟਾਂ ਦਾ ਫਿਰ 1.5 ਸਾਲ ਹੋਰ ਰਹਿ ਗਿਆ, ਫੇਰ ਆਉਣ।
ਪਰ ਹੁਣ ਪਤਾ ਹੀ ਲੱਗ ਜੂ, ਜਿਵੇਂ ਚੜਾਇਆ ਸੀ ਉਹ ਥੱਲੇ ਡਿੱਗ ਪਊ। ਜਿਵੇਂ ਹੁਣ ਇਹਨਾਂ ਨੇ ਵੋਟਾਂ ਲਈਆਂ ਸੀ, ਉਵੇਂ ਹੁਣ ਗਾਹਾਂ ਨੂੰ ਜਮਾ ਖਤਮ ਕਰ ਦਿਆਂਗੇ ਅਸੀਂ।
ਖਤਮ ਕਰ ਦਿਓਗੇ?
ਹਾਂ, ਪਰ ਜਨਤਾ ਦੇ ਸਿਰ ਤੇ ਮੋਰਚੇ ਆ ਇਹ।
ਪਹਿਲਾਂ ਕਿੰਨੇ ਕੁ ਵੋਟਾਂ ਪਾਈਆਂ ਸੀ ਪਿੰਡ ਚੋਂ?
ਪਹਿਲਾਂ ਤਾਂ ਸਾਰੇ ਹੁਣ ਨਗਰ ਨਹੀਂ ਪਾਈਆਂ, ਸਾਰੇ ਪਿੰਡਾਂ 'ਚ ਜਿੱਤਿਆ ਇਹ। ਹੁਣ ਸਰਕਾਰ ਤਾਂ ਹੀ ਬਣੀ ਜੇ ਇਹਨਾਂ ਨੇ ਵੋਟਾਂ ਪਾਈਆਂ, ਤਾਂ ਹੀ ਇਹਨਾਂ ਨੂੰ ਪਤਾ ਹੈ। ਹੁਣ ਵੋਟਾਂ ਤਾਂ ਹੀ ਲੈਣਗੇ ਜੇ ਇਹਨਾਂ ਨੂੰ ਹੁਣ ਉਮੀਦ ਹੋਵੇ, ਤਾਂ ਹੀ ਕੰਮ ਕਰਨ ਨੂੰ ਐ ਵੀ ਅਸੀਂ ਗਾਹਾਂ ਨੂੰ ਆਉਣਾ ਨਹੀਂ ਤੇ ਆਪਾਂ ਕੰਮ ਹੀ ਨਾ ਕਰੋ। ਹੈਂ।
ਹੁਣ ਜਿਵੇਂ ਤੁਹਾਡੇ ਪ੍ਰਧਾਨ ਨੂੰ ਕਹਿੰਦੇ ਕਿ ਆਮ ਆਦਮੀ ਪਾਰਟੀ ਆ ਜਾ ਫੇਰ ਕੰਮ ਕਰਾਂਗੇ, ਇਹ ਕੰਮ ਸਹੀ ਹੈ ਇਹ?
ਉਹ ਤਾਂ ਕਹਿੰਦੇ ਹੀ ਆ ਹੁਣ, ਪਰ ਹੁਣ ਇਹ ਜੇ ਜਾਊਗਾ ਤਾਂ ਫਿਰ ਹੁਣ ਅਸੀਂ ਛਿੱਤਰ ਮਾਰਾਂਗੇ ਤੇ ਵੀ ਤੂੰ ਪਾਰਟੀ ਥਾਂ ਥਾਂ ਛੱਡ ਕੇ ਤੁਰਿਆ ਫਿਰਦਾ।
ਠੀਕ ਹੈ। ਹਾਂ,
ਸਾਡੇ ਕੰਮ ਤਾਂ ਬੇਸ਼ੱਕ ਹੁਣ ਨਹੀਂ ਹੁੰਦੇ ਨਾ ਹੋਣ, ਪਰ ਆਪਦਾ ਸਟੈਂਡ ਤੇ ਖੜੇ।
ਪਹਿਲਾਂ ਕਿੰਨੇ ਵਾਰੀ ਬਦਲੀ ਹੈ? ਪਹਿਲਾਂ ਪਾਰਟੀ ਕਿੰਨੇ ਵਾਰੀ ਬਦਲੀ ਹੈ ਪ੍ਰਧਾਨ ਨੇ?
ਹੈਂ ਹੈਂ ਨਹੀਂ, ਕੋਈ ਨਹੀਂ ਬਦਲੀ।
ਪ੍ਰਧਾਨ ਨੇ ਪਹਿਲਾਂ ਪਾਰਟੀ ਬਦਲੀ ਹੈ ਕੋਈ? ਠੀਕ ਹੈ।
ਜੇ ਬਦਲੀ ਹੁੰਦੀ ਅਸੀਂ ਇਹਨੂੰ ਹੁਣੀ, ਪਰ ਅਸੀਂ ਕਾਹਤੋਂ ਪਾਉਂਦੇ ਵੀ ਇਹ ਤਾਂ ਹੁਣ ਅੱਜ ਇੱਧਰ ਕੱਲ੍ਹ ਨੂੰ ਉੱਧਰ ਹੋ ਜੂ।
ਹਾਂ। ਉਧਰ ਤੁਸੀਂ ਨਹੀਂ ਜਾਣ ਦਿੰਦੇ ਤੇ ਉਹ ਤਾਂ ਨਹੀਂ ਦਿੰਦੇ ਕਿ ਤੁਸੀਂ ਆਮ ਆਦਮੀ ਪਾਰਟੀ 'ਚ ਨਹੀਂ ਆਉਂਦੇ।
ਹੁਣ ਇਹ ਸਾਡਾ ਜਦੋਂ ਅਸੀਂ ਇਹਨੂੰ ਘੂਰਦੇ ਆਂ ਵੀ ਇਹ ਜੇ ਜਾਊ ਤਾਂ ਸਾਨੂੰ ਪੁੱਛ ਕੇ ਜਾਊ, ਜੇ ਇਕੱਲਾ ਜਾਊ ਤਾਂ ਜਾਵੇ, ਪਰ ਅਸੀਂ ਨਹੀਂ ਇਹਦੇ ਨਾਲ ਗਾਹਾਂ ਨੂੰ ਇਹ ਅਸੀਂ ਜ਼ੀਰੋ ਕਰ ਦਾਂਗੇ।
ਹਾਂ ਹਾਂ, ਠੀਕ ਹੈ। ਫਿਰ ਉਹਨੂੰ ਪ੍ਰਧਾਨ ਨਹੀਂ ਬਣਾਉਣਾ ਹੈ।
ਨਾ ਨਾ ਪ੍ਰਧਾਨ ਬਣਾ ਜੀ, ਇਹਨੂੰ ਮੈਂਬਰ ਵੀ ਨਹੀਂ ਖੜਨ ਦਿੰਦੇ।
ਹੂੰ
ਸਾਡੀ ਤਾਂ ਇਹੀ ਗੱਲ, ਅਸੀਂ ਤਾਂ ਜਦੋਂ ਜੇ ਸਟੈਂਡ ਤੇ ਖੜੂ ਤਾਂ ਸਾਤੋਂ ਵੋਟਾਂ ਲੈ ਲੂ ਗਾਹਾਂ ਨੂੰ, ਨਾ ਖੜੂ ਤਾਂ ਫਿਰ ਜਿੱਥੇ ਮਰਜ਼ੀ ਜਾਂਦਾ ਜਾਵੇ। ਸਾਡੇ ਨਾਲ ਫਿਰ ਇਹਦਾ ਕੋਈ ਲਿੰਕ ਨਹੀਂ। ਜਦੋਂ ਸਾਡੇ ਨਾਲ ਇਹ ਤਾਂ ਸਾਰੇ ਵਰਗੇ ਨਾ, ਸਾਡੇ ਨਾਲ ਲਿੰਕ ਹੀ ਛੱਡ ਗਿਆ।
ਜਿਵੇਂ ਇਹ ਆਮ ਆਦਮੀ ਪਾਰਟੀ ਸੀਗੀ ਵੀ ਸੱਥਾਂ ਵਿੱਚੋਂ ਚੱਲੂਗੀ ਸਰਕਾਰ, ਸੱਥਾਂ ਵਿੱਚ ਆਇਆ ਕਰਾਂਗੇ, ਗੱਲਬਾਤ ਕਰਾਂਗੇ, ਕੋਈ ਸੱਥ ਵਿੱਚ ਆ ਕੇ ਬੈਠਾ ਲੀਡਰ?
ਹਾਂਜੀ, ਹਾਂ ਹਾਂ। ਕੀ ਲੀਡਰ ਤੁਸੀਂ ਆਨੇ, ਉਹਨਾਂ ਮੈਂ ਤਾਂ ਮੂੰਹ ਨਹੀਂ ਦਿਖਾਇਆ ਨਾ।
ਹਾਂ।
ਮੈਂ ਦਫ਼ਤਰ ਤੁਹਾਨੂੰ ਮੈਂ ਨਾ ਪੰਚਾਇਤ ਘਰ ਚ ਨਹੀਂ ਆ ਕੇ ਗੱਲ ਕਰਦੇ ਸਾਡੇ ਨਾਲ ਕੋਈ, ਕਿਸੇ ਨੇ ਇਹਨਾਂ ਨੇ ਗੱਲ ਕਰੀ ਨਹੀਂ।
ਬੁਰਾ ਹਾਲ ਕਿੰਨਾ ਕੁ ਪਿੰਡ ਦਾ?
ਆਹ ਦੇਖ ਲਓ ਹੁਣ ਤੁਸੀਂ ਵੇਖ ਲਓ ਕਿੰਨਾ ਕੁ ਬੁਰਾ ਹੈ।
ਨਹੀਂ, ਆਹ ਤਾਂ ਮੈਂ ਦੇਖ ਲਿਆ, ਹੋਰ ਕੀ ਕੁਛ ਅੱਗੇ?
ਉਹ ਇੱਕ ਉੱਥੇ ਚੱਲ ਹੈ, ਉੱਥੇ ਵੀ ਪਾਣੀ ਆ, ਤੁਹਾਨੂੰ ਉੱਥੇ ਵੀ ਜਾ ਕੇ ਦੇਖੋ।
ਹਾਂ।
ਹੈਂ, ਡਿੱਗਦੇ ਪਸ਼ੂ ਨਹੀਂ ਲੰਘਦੇ ਲੋਕ ਤਾਂ ਹੁਣ ਬੁਰਾ ਹਾਲ ਆ ਉੱਥੇ।
ਇੱਥੇ ਲੋਕ ਡਿੱਗਦੇ ਹੋਣਗੇ ਬਹੁਤ।
ਮੋਟਰਸਾਈਕਲ ਤਾਂ ਵੀ ਭਾਣਾ ਕੋਈ ਲੰਘਦਾ ਨਹੀਂ, ਉਹ ਜੇ ਲੰਘਦੇ ਤਾਂ ਵੱਟ ਉੱਤੋਂ ਹੀ ਲੰਘਦੇ, ਉਹ ਮੇਰੇ ਭਾਈ ਦੀ ਵੱਟ ਆ, ਉਹਦੇ ਉੱਤੋਂ ਦੀ ਚੜ੍ਹਦੇ ਸਾਰੇ।
ਠੀਕ ਹੈ, ਵੱਟਾਂ ਤੋਂ ਚੜ੍ਹਦੇ ਆ ਫਿਰ।
ਹਾਂ, ਫਿਰ ਹੋਰ ਕੀ ਹੱਲ ਹੈ ਨਹੀਂ।
ਬਿਲਕੁਲ। ਤਾਂ ਗੱਲਬਾਤ ਹੋਰ ਵੀ ਕਿਵੇਂ ਹੋ ਜੀ, ਕੀ ਕਾਰਨ ਮੰਨਦੇ ਹੋ ਵੀ ਜਿਹੜਾ ਵਿਕਾਸ ਰੁਕਿਆ ਹੋਇਆ ਹੈ? ਕਹਿੰਦੇ ਸੀਗੇ ਕਿ ਹਾਂਜੀ
ਇੱਥੇ ਨਾ ਇੱਕ ਲੜਕੀ ਦੀ ਸ਼ਾਦੀ ਆ, ਉਹਦੇ ਬਾਰੇ ਵੀ ਬੋਲ ਦਿਓ ਜੀ। ਇੱਥੇ ਇੱਕ ਵਿਆਹ ਹੈ ਵਿਚਾਰਿਆਂ ਦੇ ਵਿਆਹ।
ਹਾਂ ਹਾਂ, ਉਹ ਵੀ ਕੋਈ ਗੱਲ ਨਹੀਂ। ਜਿਵੇਂ ਉਹ ਕਹਿੰਦੇ ਕਿ ਸਰਕਾਰ ਹੈ ਜਿਹੜੀ ਆਮ ਲੋਕਾਂ ਦੀ ਸਰਕਾਰ ਆ, ਕੰਮ ਸਾਰੇ ਦੇ ਹੋਣਗੇ, ਤੁਹਾਡੇ ਕਿਉਂ ਨਹੀਂ ਹੋ ਰਹੇ?
ਸਾਡੇ ਕੰਮ ਐ ਨਹੀਂ ਹੋ ਰਹੀ, ਪਤਾ ਕੀ ਹੈ, ਜਿਹੜੀ ਸਾਡੀ ਨਗਰ ਕੌਂਸਲ ਦੀ ਆ, ਇਹ ਸਾਰੀ ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਦੇ ਐਮਸੀ ਆ, ਤੇ ਸਾਡਾ ਪ੍ਰਧਾਨ ਇਹ ਵੀ ਸ਼੍ਰੋਮਣੀ ਅਕਾਲੀ ਦਲ ਦਾ ਹੈ।
ਜੀ।
ਹੁਣ 6 ਨੰਬਰ ਵਾਰਡ ਚੋਂ ਮੈਂ ਐਮਸੀ 10 ਜਿੱਤਿਆ।
ਤੁਸੀਂ ਜਿੱਤੇ ਹੋ, ਠੀਕ ਹੈ।
ਹਾਂਜੀ, ਤੇ ਉਸੇ ਬੁਰੀ ਤਰ੍ਹਾਂ ਹਰੀ ਆ ਆਮ ਆਦਮੀ ਪਾਰਟੀ।
ਹੂੰ
ਠੀਕ ਹੈ ਜੀ, ਇਹ ਬਖਲਾਏ ਹੋਏ ਆ ਜੀ, ਇਹ ਪੰਚਾਇਤ ਦੇ ਕੰਮ ਤਾਂ ਹੀ ਰੋਕ ਰਹੇ ਜੀ।
ਹੂੰ ਹੂੰ
ਸਾਡੀ ਇਹੀ ਮੰਗ ਆ, ਠੀਕ ਹੈ, ਜਾਂ ਤਾਂ ਸਾਡੇ ਦਫ਼ਤਰ ਨੂੰ ਜਿੰਦਾ ਲਾ ਦਿਓ, ਨਗਰ ਕੌਂਸਲ ਨੂੰ ਜਿੰਦਾ ਲਾ ਦਿਓ, ਕੰਮ ਨਿਬੇੜੋ, ਠੀਕ ਹੈ, ਜਾਂ ਫਿਰ ਆਪਦੇ ਸਿੱਧੇ ਹੋਏ ਕੰਮ ਪ੍ਰਧਾਨ ਸਾਹਿਬ ਨੂੰ ਦੇਣ ਚਾਰਜ।
ਜੀ। ਹੂੰ ਜੀ।
ਬਾਪੂ, ਜਿਵੇਂ ਕੰਮ ਰੋਕ ਰਹੇ ਆ, ਕੀ ਲੱਗਦਾ ਕੰਮ ਰੋਕ ਕੇ ਦੁਬਾਰੇ ਆ ਜਾਣਗੇ ਫਿਰ ਇਹ?
ਵੇਖੋ ਹੁਣ ਮੁਸ਼ਕਲ ਆ, ਅਸੀਂ ਤਾਂ ਨਹੀਂ ਆਂਦੇ ਵੀ ਆ ਜਾਣਗੇ।
ਮੁਸ਼ਕਲ ਆ।
ਹਾਂ, ਕਿਉਂ ਜਦੋਂ ਹੁਣ ਕੰਮ ਰੁਕੇ ਪਿਆ, ਜੇ ਉਹ ਆ ਕੇ ਆਪ ਆਉਂਦਾ, ਮੁੱਖ ਮੰਤਰੀ ਆਉਂਦਾ, ਸੁਣਦਾ ਸਾਰੇ ਨਗਰਾਂ 'ਚ ਤੇ ਆਪਦੀਆਂ ਪਾਰਟੀ ਵਾਲੇ ਬੰਦਿਆਂ ਨੂੰ ਪਹਿਲਾਂ ਇਹਨਾਂ ਨੂੰ ਆਉਂਦਾ, ਜਿਹੜੇ ਆਪਦੇ ਇਹਨਾਂ ਨੇ ਐਮਸੀਆਂ ਨੂੰ ਆਉਂਦਾ, ਠੀਕ ਹੈ, ਜਿਹੜੇ ਇਹਨਾਂ ਦੇ MLA ਜਿੱਤੇ ਵੀ ਸੀ ਉਹਨਾਂ ਨੂੰ ਕਹਿੰਦਾ, ਫੇਰ ਹੀ ਕੋਈ ਗੱਲ ਹੁੰਦੀ। ਉਹ ਤਾਂ ਆਇਆ ਨਹੀਂ, ਉਹਨਾਂ ਨੇ ਕੰਮ ਨਹੀਂ ਤੋਰੇ।
ਤੁਹਾਡੇ ਪਿੰਡ ਹੈ ਵੀ ਨਹੀਂ ਉਹਨਾਂ ਦਾ।
ਹੈਂ, ਸਾਡੇ ਪਿੰਡ ਜੇ ਹੈਗਾ ਤਾਂ ਉਹ ਨਾ ਵਰਗੇ ਹੀ ਹੈ।
ਹਾਂ ਹੈ
ਮੰਤਰੀ ਸਾਹਿਬ ਤਾਂ ਗੱਲਾਂ ਸੁਣਾਈ ਜਾਂਦੇ ਆ, ਮੰਤਰੀ ਸਾਹਿਬ ਤਾਂ ਗੱਲਾਂ ਸੁਣਾਈ ਜਾਂਦੇ ਆ, ਕਹਿੰਦੇ ਜਾਣੀ ਕਿ ਜਿਹੜੇ ਜਿਹੜੇ ਸਾਡੇ ਮੇਨ ਬੰਦੇ ਸੀਗੇ, ਜਿਹੜੇ ਹੁਣ ਜਿਹੜੇ ਮੂਹਰੇ ਸੀਗੇ, ਕਹਿੰਦੇ ਉਹਨਾਂ ਨੂੰ ਅਸੀਂ ਅਹੁਦੇ ਦੇਵਾਂਗੇ, ਉਹ ਹਾਂ ਨਾਲੇ ਤਨਖਾਹ ਬੰਨਾਂਗੇ, ਕਹਿੰਦੇ ਫੇਰ ਉਹ ਕੰਮ ਕਰਨਗੇ।
ਹਾਂ, ਉਹਦੇ ਦੇਣੇ ਆ ਕਹਿੰਦੇ। ਹਾਂ ਹਾਂ ਹਾਂ, ਉਹ ਕਹਿੰਦੇ ਫਿਕਰ ਨਾ ਕਰੋ।
ਇਹ ਐਂ ਕਹਿੰਦੇ ਹੈਗੇ, ਉਹ ਗੱਲਾਂ ਤੋਂ ਗੱਲਾਂ ਹੀ ਸੁਣਾਈ ਜਾਂਦੇ। ਲੈ ਮੈਂ ਮੰਤਰੀ, ਆਪਣੇ ਮੰਤਰੀ ਸਾਹਿਬ ਤਾਂ।
ਇੱਥੇ ਮੁੱਖ ਮੰਤਰੀ ਸਾਹਿਬ ਪਹਿਲਾਂ ਢੋਂਗ ਜਾ ਰਚ ਕੇ ਗਿਆ ਸੀਗਾ ਜੀ, ਥੋੜ੍ਹਾ ਟਾਈਮ ਪਹਿਲਾਂ ਆਇਆ ਸੀ, 2 ਸਾਲ ਪਹਿਲਾਂ। ਉਹ ਸਾਡੇ ਪਿੰਡ ਦੀ ਫਸਲ ਮਰ ਗਈ ਸੀ ਗੜੇਮਾਰੀ ਨਾਲ। ਉਧਰਲੇ ਪਾਸੇ ਹੈਲੀਕਾਪਟਰ ਜਾਂ ਤਾਰ ਲਿਆ, ਜਿਹੜੇ ਆਪਦੇ 4 ਕੁ ਜਾਣੇ ਸੀਗੇ ਜਿਨ੍ਹਾਂ ਨੇ ਵੋਟਾਂ ਜਿਵੇਂ ਉਹਨਾਂ ਦੇ ਮੂੰਹਾਂ 'ਚ ਮੈਕ ਥੁੰਨ ਤੇ ਨਾ ਕਿਸੇ ਨੂੰ ਪੈਸੇ ਆਏ ਆ, ਉਹ ਚੀਕੀ ਜਾਂਦੇ ਹਜੇ ਤੱਕ। ਇਹਨਾਂ ਦਾ ਕੋਈ ਨਹੀਂ ਜੀ, ਇਹ ਲਿਫਾਫਾ ਸੀਗਾ, ਲਿਫਾਫਾ ਫਿੱਸ ਗਿਆ ਜੀ ਇਹਨਾਂ ਦਾ, ਕੋਈ ਵੱਡੀ ਗੱਲ ਨਹੀਂ।
ਠੀਕ ਹੈ, ਉਹ ਵੀ ਨਹੀਂ ਆਏ।
ਆ ਸਾਡੇ ਪਿੰਡ ਹੀ ਬਿਆਨ ਸੀਗਾ ਜੀ ਬਲਕਾਰ ਸਿੱਧੂ ਦਾ, ਕਹਿੰਦਾ ਜਿਹੜਾ ਸਾਡਾ ਕੋਈ ਐਮਸੀ ਜਿੱਤੂਗਾ ਅਸੀਂ ਉਹਦਾ ਕੰਮ ਕਰਾਂਗੇ, ਦੂਜੇ ਦਾ ਕਰਦੇ ਨਹੀਂ। ਸਾਡੇ ਹੁਣ 3 ਪੰਚਾਇਤ ਸਰਪੰਚ ਬਣਦੇ ਆ, ਉਹਦੇ ਵਿੱਚੋਂ 2 ਅਕਾਲੀ ਦਲ ਦੇ ਆ, ਤੀਜਾ ਸਾਡਾ ਪ੍ਰਧਾਨ ਅਕਾਲੀ ਦਲ ਦਾ, ਇੱਕ ਦੀਆਂ ਵੋਟਾਂ ਨਹੀਂ ਪਈਆਂ। ਉਹ ਜਿਹੜਾ ਵੋਟਾਂ ਨਹੀਂ ਪਈਆਂ ਉਹੀ ਇਹਨਾਂ ਦਾ ਸਰਪੰਚ ਆ। ਇਹਨਾਂ ਕੋਲੇ ਕੁਛ ਨਹੀਂ ਹੈਗਾ ਸਾਡਾ ਨਗਰ।
ਪਰ ਜਿਵੇਂ ਉਹਨਾਂ ਨੇ ਕਿਹਾ ਸੀਗਾ ਕਿ ਜੇਕਰ ਸਾਡਾ ਨਹੀਂ ਜਿੱਤਦਾ ਉਹਦਾ ਕੰਮ ਨਹੀਂ ਹੋਣਾ, ਫਿਰ ਲੱਗਦਾ ਕਿ ਉਹ ਪਕਾ ਰਹੇ ਆ ਬੋਲ ਆਪਦੇ?
ਹਾਂ, ਬੋਲ ਤੇ ਪੂਰਨ ਉਤਰੇ ਆ ਜੀ, ਹੋਰ ਤਾਂ ਉਹਨਾਂ ਕੋਲ ਪੁੱਗਿਆ ਨਹੀਂ ਜੀ, ਇਹ ਤਾਂ ਪੂਰਨ ਉਤਰ ਰਹੇ ਨੇ ਜੀ। ਇਹ ਸਾਰਾ ਕੁਛ ਆ ਉਹਨਾਂ ਦੀਆਂ ਬੋਲਾਂ ਸਦਕੇ ਹੀ ਆ। ਵਧੀਆ ਸੜਕ ਸੀ ਜੀ ਇਹ, ਅੱਜ ਤੋਂ 2 ਮਹੀਨਾ ਪਹਿਲਾਂ ਆ ਸਾਡੇ ਕੋਲ ਕੈਮਰੇ ਲੱਗੇ ਵੇ ਪਿੰਡ ਦੇ, ਕੱਢ ਲਓ, 2 ਮਹੀਨੇ ਪਹਿਲਾਂ ਇਹ ਪੂਰਾ ਵਧੀਆ ਲਾਂਘਾ ਸੀ ਇੱਥੋਂ ਦੀ।
ਠੀਕ ਹੈ, ਠੀਕ ਹੈ।
ਇਹ ਸਿਰਫ ਖਹਿਬਾਜੀ ਨਾਲ ਹੀ ਪਟਾਈ ਗਈ ਆ, ਜਾਣ ਬੁੱਝ ਕੇ ਪਟਾਈ ਗਈ ਹੈ ਜੀ,
ਅੱਛਾ, ਜਾਣ ਬੁੱਝ ਕੇ ਲੱਗਦਾ ਕਿ ਪਟਾਈ ਗਈ ਹੈ।
ਪ੍ਰਧਾਨ ਸਾਹਿਬ ਦੇ ਘਰ ਨੂੰ ਜਾ ਰਹੀ ਹੈ, ਤਾਂ ਕਰਕੇ ਪਟਾਈ ਗਈ ਹੈ ਇਹ।
ਠੀਕ ਹੈ,
ਹੋਰ ਕੁਛ ਨਹੀਂ ਇਹਦੇ ਵਿੱਚ।
ਹਾਂ ਵੀ ਇਹਦੇ ਕੋਲੇ ਆ ਕੇ ਲੋਕ ਸਾਰੇ ਇਹਦੇ ਦੁਪੱਟਾ ਪਾਉਣ ਗੱਲ ਨੂੰ ਆ ਕੇ,
ਠੀਕ ਹੈ। ਪ੍ਰਧਾਨ ਦਾ
ਇਹ ਹੋਰ
ਤਾਂ ਕਰਕੇ ਪਟਾਈ ਹੈ।
ਘਰ ਉਧਰ।
ਇਹ ਪ੍ਰਧਾਨ ਸਾਹਿਬ ਦੇ ਘਰ ਨੂੰ ਜਾ ਰਹੀ ਹੈ ਜੀ।
ਹਾਂਜੀ ਹਾਂਜੀ, ਪ੍ਰਧਾਨ ਦਾ ਘਰ ਇੱਧਰ ਹੀ ਆ।
ਠੀਕ ਹੈ,
ਹਾਂਜੀ ਹਾਂਜੀ, ਸਿਆਸਤ ਨਾਲ।
ਹੁਣ ਬੁੜੀਆਂ ਗਾਲਾਂ ਕੱਢੀ ਜਾਂਦੀਆਂ ਜੀ, ਹੁਣ ਬੱਚਾ ਇੱਥੇ ਆ ਕੇ ਵਿੱਚ ਗਾਰੇ ਦੇ ਵੜ ਜਾਂਦਾ, ਸੂਰਜ ਨਿਕਲਦਾ ਨਹੀਂਗਾ, ਲੀੜੇ ਸੁੱਕਦੇ ਨਹੀਂ, ਬੁੜੀਆਂ ਗਾਲਾਂ ਕੱਢਦੀਆਂ, ਬੱਚੇ ਬਿਮਾਰ ਹੋਈ ਜਾਂਦੇ ਆ। ਸਾਨੂੰ ਪਿੰਡ ਨੂੰ ਕੁਛ ਦਿੱਤਾ ਇਹਨੇ ਹੈ ਨਹੀਂਗਾ। ਸਾਡੇ ਪਿੰਡ ਦਾ ਹਸਪਤਾਲ ਸੀ 25 ਬੈੱਡ ਦਾ, ਚੱਕ ਕੇ ਇਹਨੇ ਭਗਤੇ ਸ਼ਿਫਟ ਕਰਤਾ, ਇੱਥੇ ਇੱਕ ਬੇਕਾਰ ਜਿਹਾ ਉਹ ਮੁਹੱਲਾ ਕਲੀਨਿਕ ਲਿਆ ਕੇ ਰੱਖਤਾ, ਨਾ ਉੱਥੇ ਕੋਈ ਬਹਿੰਦਾ ਨਾ ਕਰਦਾ। ਇਹਦੇ ਕੁਛ ਨਹੀਂ, ਇਹਦੇ ਦਾਅਵੇ ਸੀ ਜਿੰਨੇ ਇਹਨਾਂ ਸਰਕਾਰਾਂ ਦੇ ਝੂਠੇ ਨਿਕਲੇ ਆ। ਬਾਕੀ ਸਾਡਾ ਨਗਰ ਪੰਚਾਇਤ ਦਾ ਪ੍ਰਧਾਨ, ਚਾਹੇ ਇਹਨੇ ਦੇ ਦੁਸ਼ਮਣਾਂ ਤੋਂ ਪੁੱਛ ਲਓ, ਇਹ ਬੰਦਾ ਪੈਸੇ ਲਾਉਣ ਵਾਲਾ, ਇਹ ਇਹੋ ਜਿਹੀ ਗੱਲ ਨਹੀਂ ਕੋਈ ਇਹ ਪਿਆ ਦੀ ਜੇਬ ਚੋਂ ਪੈਸੇ ਲਾਉਣ ਵਾਲਾ ਬੰਦਾ ਹੈਗਾ। ਜੇ ਇਹਦੇ ਵਿੱਚ ਕੋਈ ਕਮੀ ਬੇਸ਼ੀ ਹੋਵੇ ਤਾਂ ਪਿੰਡ ਦੇ ਬੰਦੇ ਇਕੱਠ ਨਾ ਮਾਰਨ। ਜੇ ਇਹ ਅੱਜ ਹੁਕਮ ਕਰੇ ਨਾ, ਅਸੀਂ ਟਰਾਲੀਆਂ ਲਿਜਾ ਕੇ MLA ਦੇ ਬਾਹਰ 'ਚ ਬੈਠਣ ਨੂੰ, DC ਦਫ਼ਤਰ ਦੇ ਬਾਹਰ 'ਚ ਬੈਠਣ ਨੂੰ, ਜਿੱਥੇ ਕਹੂ ਅਸੀਂ ਉੱਥੇ ਜਾਣ ਨੂੰ ਤਿਆਰ ਆ। ਇਹਦੇ ਪਹਿਲੇ ਬੋਲ 'ਤੇ ਸਾਰੇ ਪਿੰਡ ਪਹੁੰਚਦੇ ਆ, ਕੋਈ ਇਹਦੇ ਵਿੱਚ ਕੋਈ ਕਮੀ ਨਹੀਂ ਹੈਗੀ। ਨਾ ਕਮੀ ਹੋਣ ਦੇ ਬਾਵਜੂਦ ਤਾਂ ਇਹ ਕਿਉਂ ਜਾਊਗਾ ਉਹਦੇ ਕੋਲੇ ਜੀ? ਜੇ ਇਹਦੇ ਵਿੱਚ ਕਮੀ ਹੋਊ ਤਾਂ ਬੰਦਾ ਭੱਜ ਕੇ ਜਾਊ, ਇਹਦੇ ਕਮੀ ਫੜੂਗਾ ਤਾਂ ਹੀ ਇਹਦੇ ਗਲ 'ਚ ਸਰੋਪਾ ਪਾਊਗਾ ਜੀ, ਉਹ ਪੱਟੀ ਜਿਹੜੀ ਪਾਉਂਦਾ ਫਿਰਦਾ ਜੀ, ਇਹਦੇ 'ਚ ਕਮੀ ਹੈ ਨਹੀਂ ਜੀ ਕੋਈ।
ਠੀਕ ਹੈ।
ਆਪਦਾ ਜੋਹ ਤਾਂ ਬਥੇਰਾ ਲਾਉਂਦਾ ਜੀ, ਕਿਤੇ ਕੁਛ ਕਰਾਉਂਦਾ, ਕਿਤੇ ਕੁਛ ਕਰਾਉਂਦਾ, ਪਰ ਲੋਟ ਨਹੀਂ ਆਉਂਦਾ ਜੀ ਇਹ।
ਹੁਣ ਮੰਨ ਲਓ ਜੇਕਰ ਜਿਵੇਂ ਆਪਾਂ ਆਹ ਗੱਲਬਾਤ ਸੁਣਨਗੇ MLA, ਜੇ ਸੁਣਦੇ ਆ ਤਾਂ ਕੀ ਲੱਗਦਾ ਕਿ ਸੁਣਵਾਈ ਹੋਊ ਤੁਹਾਡੀ ਕਿ ਨਹੀਂ, ਕਿ ਆਮ ਆਦਮੀ ਪਾਰਟੀ ਸਰੋਪੇ ਤੋਂ ਬਾਅਦ ਹੀ ਹੋਊ?
ਸ਼ਾਇਦ ਪਰਚਾ ਪੁਰਚਾ ਪਵਾ ਦੇ ਸਾਡੇ ਤੇ ਜੀ ਉਹ।
ਠੀਕ
ਹਾਂਜੀ, ਹੋਰ ਤਾਂ ਉਹ ਹਾਂ ਉਹ ਸ਼ਾਇਦ ਕਰਾ ਸਕਦਾ ਜੀ, ਉਹ ਹੋਰ ਤਾਂ ਉਹਨੇ ਕੁਛ ਕਰਾਉਣਾ ਨਹੀਂ ਗਾ, ਕਿਉਂਕਿ ਹੋਰ ਤਾਂ ਉਹਦੇ ਕੋਲ ਕੰਮ ਹੀ ਹੈ ਨਹੀਂ। ਮੁੱਖ ਮੰਤਰੀ ਤਾਂ ਉਹਨਾਂ ਦਾ ਮਿਲਦਾ ਨਹੀਂ 2-2 ਮਹੀਨੇ ਜੀ, ਮੁੱਖ ਮੰਤਰੀ MLA ਨੂੰ ਨਹੀਂ ਮਿਲ ਰਿਹਾ।
ਇਹ ਹਾਲਾਤ ਹੈ।
ਇਹ ਹਾਲਾਤ ਆ ਗਏ। ਮੋਟਰਸਾਈਕਲ ਭਗਤ ਨੂੰ ਛਡਾਇਆ ਗਿਆ ਜੀ ਉਦੋਂ। ਕਿਹੜਾ MLA ਜੀ ਇਹ?
MLA ਤੋਂ
ਅਕਾਲੀਆਂ ਦੇ ਸਰਪੰਚਾਂ ਦੀ ਵੱਧ ਚੱਲਦੀ ਹੁੰਦੀ ਸੀ ਇਹਦੇ ਨਾਲ ਜੀ।
MLA ਨਾਲ।
ਹਾਂ, ਜਿਹੜਾ ਹੁਣ ਇਹ ਧਮਕੀਆਂ ਦਿੰਦਾ ਰਹਿੰਦਾ। ਇਹਦੇ ਵਿੱਚ ਕੁਛ ਨਹੀਂ ਜੀ, ਫੋਕੇ ਦਾਅਵੇ ਆ, ਬਸ ਖਹਿਬਾਜੀ ਆ ਜੀ ਇਹਦੀ। ਉਹ ਚਾਹੇ 2 ਸਾਲ ਰੱਖ ਲਏ, ਹੁਣ 3 ਸਾਲ ਰੱਖ ਲਏ, ਜਦੋਂ ਵੋਟਾਂ ਪੈ ਗਈਆਂ ਇਦੋਂ ਮੁੜ ਕੇ ਕਿਸੇ ਨੇ ਥੜੀ ਇਹਨੂੰ ਨਹੀਂ ਚੜ੍ਹਨ ਦੇਣਾ, ਜਿਹੜਾ ਇਹ ਬਿਆਨ ਜਿਹਾ ਦੇ ਕੇ ਗਿਆ ਸੀ ਇੱਥੇ।
ਅੱਛਾ, ਹੁਣ ਕੀ ਕੋਈ ਸੰਘਰਸ਼ ਵਿੱਢੋਗੇ ਜੇਕਰ ਨਹੀਂ ਸੁਣਵਾਈ ਹੁੰਦੀ?
ਉਹਦਾ ਜੀ ਸਾਨੂੰ ਪ੍ਰਧਾਨ ਦੱਸੇ ਜੀ, ਜਿੱਧਰ ਨੂੰ ਕਹੂਗਾ ਜੀ ਧਰਨਾ ਲਾਉਣਗੇ।
ਕੀ ਕੋਈ ਸੰਘਰਸ਼ ਵਿੱਢੋਗੇ ਮੰਨ ਲਓ ਜੇਕਰ ਨਹੀਂ ਸੁਣਵਾਈ ਹੁੰਦੀ, ਕਿਉਂਕਿ ਇਸ ਤੋਂ ਬਾਅਦ ਤੇ ਵੱਧਦਾ ਜਾਣਾ ਕੰਮ?
ਹਾਂਜੀ, ਵਿੱਢਾਂਗੇ ਜੀ। ਇਹ ਸਾਰੇ ਨਗਰ ਨੇ ਫੈਸਲਾ ਕਰ ਲਿਆ ਜੀ। ਅੱਜ ਤਰੀਕ ਹੋ ਗਈ ਜੀ 24-25 ਦੇ ਤਰੀਕ ਦੇ ਆਸੇ-ਪਾਸੇ ਜੀ MLA ਦੇ ਬਾਰ ਦੇ ਵਿੱਚ ਧਰਨਾ ਲੱਗੂ ਜੀ।
18।
ਸਾਰਾ ਪਿੰਡ ਜਾਣ ਨੂੰ ਤਿਆਰ ਹੈਗਾ।
ਸਾਰਾ ਪਿੰਡ ਤਿਆਰ।
ਸਾਰਾ ਤਿਆਰ ਹੈ। ਮੈਂ ਰੋਕ ਰਿਹਾ ਸੀ ਕਿਉਂ ਠੰਡ ਜ਼ਿਆਦਾ ਹੈਗੀ, ਕੋਈ ਜੇ ਜਾਂਦੇ ਆ ਕੋਈ ਬਿਮਾਰ ਠਮਾਰ ਹੋ ਜੇ ਔਖਾ ਹੋ ਜਾਂਦਾ ਜੀ, ਠੰਡ ਜ਼ਿਆਦਾ ਹੈਗੀ। ਅਸੀਂ ਐ ਵੀ ਥੋੜ੍ਹਾ ਜਿਹਾ ਮੌਸਮ ਖੁੱਲ੍ਹ ਜੇ। ਇਹ ਸਾਰਾ ਯੂਨੀਅਨਾਂ ਨੇ ਵੀ ਫੈਸਲਾ ਕਰ ਲਿਆ ਜੀ, ਸਾਰਿਆਂ ਨੇ ਕਰ ਲਿਆ ਵੀ 24-25 ਤਰੀਕ ਦੇ ਆਸੇ-ਪਾਸੇ ਅਸੀਂ ਮੀਟਿੰਗ ਕਰਕੇ ਉਸ ਤੋਂ ਬਾਅਦ ਟਰਾਲੀਆਂ ਜਿਵੇਂ ਬਾਰਡਰ ਤੇ ਲਾਈਆਂ ਸੀ ਉਹ ਵੀ ਲਾਵਾਂਗੇ ਜੀ।
ਕੰਮ ਕੱਲਾ ਉਹ ਨੋਟੀਫਿਕੇਸ਼ਨ ਤੇ ਅੜਿਆ ਤੁਹਾਡਾ?
ਨੋਟੀਫਿਕੇਸ਼ਨ ਤੇ ਅੜਿਆ ਪਿਆ ਜੀ। ਅਸੀਂ ਮੰਤਰੀ ਸਾਹਿਬ ਨੂੰ ਮਿਲੇ ਹੋਏ ਜੀ, ਡਾਕਟਰ ਹਰਜੋਤ ਨੂੰ 2-3 ਵਾਰੀ। ਉਹਨੇ ਸਾਨੂੰ ਸਿੱਧਾ ਹੀ ਕਹਿਤਾ ਦਾ ਭਾਈ MLA ਦਾ ਰੋਕਿਆ ਹੋਇਆ ਹੈਗਾ, ਤੁਸੀਂ ਉਹਦੇ ਕੋਲੇ ਜਾਓ, ਉਹਦੇ ਕੋਲੇ ਜਾਓ। ਅਸੀਂ ਇਹਦੇ ਕੋਲੇ ਆਏ ਸੀ, ਇਹ ਵੀ ਕਹਿਤਾ ਸੀ ਚਲੋ ਅਸੀਂ ਘਰੇ ਚਲੇ ਜਾਂਦੇ ਹਾਂ, ਸਾਰੀ ਪੰਚਾਇਤ ਜਾ ਵੜਦੀ ਹੈ, ਲੋਕਾਂ ਦੇ ਕੰਮ ਲੋਕ ਜ਼ਿਆਦਾ ਤਕਲੀਫ 'ਚ ਹੈ, ਵੀ ਅਸੀਂ ਘਰੇ ਜਾ ਕੇ ਬੇਨਤੀ ਕਰ ਲੈਂਦੇ ਭਾਈ ਕੰਮਕਾਰ ਚਲਾਓ ਆਪਾਂ ਪਿੰਡ ਦੇ। ਆਂਦਾ ਨਹੀਂ ਆਏ ਗੱਡੀ ਚੱਲਣੀ ਨਹੀਂ ਗੀ।
ਠੀਕ ਹੈ।
ਹਾਂ, ਆਂਦਾ ਸਰੋਪੇ ਲਾਓ ਸਾਰੇ ਜਣੇ, ਸਰੋਪੇ ਲੈਣ ਨੂੰ ਕੋਈ ਤਿਆਰ ਨਹੀਂ ਜੀ।
ਸਰੋਪਿਆਂ ਦਾ ਕੰਮ ਅੜਿਆ।
100 ਰੁਪਏ ਤੇ ਕੰਮ ਅੜਿਆ ਬਾਈ, ਸਾਰਾ ਪਿੰਡ ਛਿੱਤਰ ਮਾਰਦਾ। ਸਰੋਪੇ ਦਾ ਹੁਣ ਬੋਰਡ ਤਾਂ ਕੋਈ ਪਾਉਣ ਨੂੰ ਤਿਆਰ ਨਹੀਂ ਜੀ ਇਹਨਾਂ ਨੂੰ, ਫਿਰ ਪਿੰਡ ਤੋਂ ਨਗਰ ਤੋਂ ਥੋੜ੍ਹੋ ਗਾਲਾਂ ਲੈਣੀਆਂ ਜੀ।
ਉਹ ਜਿੱਤੇ ਤੁਸੀਂ ਅਕਾਲੀ ਦਲ ਤੋਂ ਤੇ ਹੁਣ ਸਰੋਪਾ ਬਾਅਦ ਚ ਹੋਲ ਦਿੰਦੇ।
ਹਾਂਜੀ ਹਾਂਜੀ, ਹਾਂਜੀ ਹਾਂਜੀ, ਅਕਾਲੀ ਦਲ ਤੋਂ ਜਿੱਤੇ ਆ ਜੀ। ਸਾਡੇ ਸਰਪੰਚ ਵੀ ਦੋਨੇ ਅਕਾਲੀ ਦਲ ਦੇ ਬਣੇ ਆ ਜੀ, ਨਗਰ ਪੰਚਾਇਤ ਦਾ ਪ੍ਰਧਾਨ ਵੀ ਅਕਾਲੀ ਦਲ ਦਾ ਬਣਿਆ ਜੀ।
ਅੱਜ ਜਿਵੇਂ ਤੁਸੀਂ ਕਹਿੰਦੇ ਹੋ ਪਹਿਲਾਂ ਵੋਟਾਂ ਬਹੁਤ ਪਾਈਆਂ ਆਮ ਆਦਮੀ ਪਾਰਟੀ ਨੂੰ, ਫਿਰ ਐ ਮੋਹ ਭੰਗ ਕਾਹਦਾ ਹੋ ਗਿਆ?
ਮੋਹ ਭੰਗ ਥੋੜ੍ਹਾ ਜਿਹਾ ਜੀ ਇੱਥੇ ਜਿਹੜਾ ਇਹਨਾਂ ਤੋਂ ਪਿੰਡ ਗਰਾਊਂਡ ਲੈਵਲ ਤੇ ਸਾਂਭਿਆ ਨਹੀਂ ਗਿਆ ਮੈਂ ਜੀ।
ਠੀਕ ਹੈ।
ਲੋਕਾਂ ਨਾਲ ਗੱਲਬਾਤ ਹੀ ਕਰਦੇ ਰਹਿੰਦੇ, ਇੰਨਾ ਹੀ ਬਹੁਤ ਸੀ ਜੀ ਗੱਲਬਾਤ। ਇਹਨਾਂ ਨੇ ਵੋਟਾਂ ਲੈ ਕੇ ਬਸ ਗੱਲਬਾਤ ਕੋਈ ਤੋਰੀ ਨਹੀਂ। ਅਸੀਂ ਵੀ 2 ਸਾਲ ਜਮ੍ਹਾਂ ਇਹਨਾਂ ਨੂੰ ਦੇਤੇ ਸੀ।
ਠੀਕ ਹੈ।
ਅਸੀਂ ਦਫ਼ਤਰ 'ਚ ਵੀ ਨਹੀਂ ਗਏ ਸੀ, ਅਸੀਂ ਕਹਿੰਦਾ ਸੀ ਪਿੰਡ ਦੇ ਕੰਮ ਚਲਾਓ। ਕੰਮ ਇਹਨਾਂ ਤੋਂ ਕੋਈ ਵੀ ਚੱਲਿਆ ਨਹੀਂ ਜੀ। ਕੋਈ ਵੀ ਇੱਕ ਵੀ ਅਜੇ ਚਲਾਇਆ ਤਾਂ ਸਾਨੂੰ ਦੱਸ ਦੇਣ ਵੀ ਆਹ ਕਰਿਆਗਾ, ਜਿੱਥੇ ਮਰਜ਼ੀ ਬਹਿ ਜਾਣ, ਮੈਂ ਬਹਿਣ ਨੂੰ ਤਿਆਰ ਇਹਨਾਂ ਨਾਲ। ਵੀ ਸਾਡਾ ਇਹ ਦੱਸ ਦੇਣ, ਸਾਡਾ 14-15 ਲੱਖ ਰੁਪਏ ਮਹੀਨੇ ਦਾ ਬੈਟ ਆਉਂਦਾ ਸੀ, ਸਾਨੂੰ ਤਾਂ ਉਹਦਾ ਨਹੀਂ ਪਤਾ ਲੱਗ ਰਿਹਾ ਵੀ ਕਿੱਥੇ ਚਲਿਆ ਗਿਆ ਉਹ ਸਾਡਾ।
ਠੀਕ ਹੈ, ਉਹਦਾ ਵੀ ਨਹੀਂ ਪਤਾ।
ਨਾ, ਉਹਦਾ ਵੀ ਨਹੀਂ ਪਤਾ। ਦੇ ਦੇਣ ਹਿਸਾਬ ਜੇ ਚਾਹੁੰਦੇ ਤਾਂ।
ਕੀ ਲੱਗਦਾ ਕਿੱਧਰ ਗਿਆ ਉਹ?
ਉਹ ਤਾਂ ਜੇਬਾਂ 'ਚ ਹੀ ਚਲਿਆ ਗਿਆ ਜੀ।
ਜੇਬਾਂ 'ਚ ਗਿਆ।
ਜੇਬਾਂ 'ਚ ਗਿਆ ਜੀ। ਜੇ ਪਿੰਡ 'ਚ ਲੱਗਿਆ ਹੁੰਦਾ ਦਿਸ ਜਾਂਦਾ ਸਾਨੂੰ।
ਗੱਡੀਆਂ ਚੱਲਦੀਆਂ ਜੀ, ਵੱਡੀਆਂ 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 ਗੱਡੀਆਂ ਚੱਲਦੀਆਂ ਸੀ, ਤੇਲ ਪੈਂਦਾ ਸੀਗਾ ਜੀ ਉਹਨਾਂ 'ਚ, ਹੋਰ ਕੀ ਕਰਨਾ। ਹੁਣ ਨਹੀਂ ਚੱਲਦੀਆਂ ਉਹ, ਹੁਣ ਖੜ ਗਈਆਂ ਅੰਦਰ।
ਉਹ ਖੜ ਗਈਆਂ।
ਹਾਂ, ਜਿੱਦਾਂ ਪ੍ਰਧਾਨ ਬਣ ਗਏ ਉਦੋਂ ਦੀਆਂ ਖੜ ਗਈਆਂ।
ਇਹ ਤਾਂ ਜੀ ਬਦਲਾਅ ਵਾਲੀ ਸਰਕਾਰ ਸੀ, ਬਦਲਾ ਲੈਂਦੀ ਆ ਇਹਨਾਂ ਤੋਂ ਕੋਈ। ਹਾਂ, ਇਹਨਾਂ ਨੇ ਉਹ ਬਦਲਾਅ ਕੱਟਦਾ, ਬਦਲਾ ਲੈਂਦੀ
ਆਹ ਘਰ ਇੱਥੇ ਕੁੜੀ ਦਾ ਵਿਆਹ ਹੈ ਜੀ ਉਹਨਾਂ ਦੇ, ਦੇਖੋ ਬਾਹਰ 'ਚ ਕਿੰਨਾ ਬੁਰਾ ਹਾਲ ਆ ਉਹਨਾਂ ਦਾ।
ਚੱਲਦੇ ਜੀ ਆਪਾਂ।
ਆ ਵਿਚਾਰੇ ਗਰੀਬ ਬੰਦੇ ਆ ਇੱਥੇ।
ਜਿਹੜਾ ਇਹ ਪ੍ਰਧਾਨ ਆ ਜੀ, ਇਹ ਇੱਕ ਅਣਖੀ ਪਰਿਵਾਰ ਚੋਂ, ਇਹ 4 ਰੁਪਏ ਲਾਉਂਦਾ ਕੋਲੋਂ ਜੀ, ਉਹਨਾਂ ਤੋਂ ਜਰਿਆ ਨਹੀਂ ਜਾਂਦਾ, ਬਸ ਗੱਲ ਆ ਗਈ।
ਇਹ ਤਾਂ ਉਹ ਭੁੱਲ ਜੇ ਵੀ ਸਰੋਪਾ ਸਰੂਪਾ ਵਾਲੀ ਗੱਲ ਤਾਂ ਨਹੀਂ ਹੁੰਦੀ ਜੀ।
ਸਰੋਪਾ ਤੁਸੀਂ ਵੀ ਨਹੀਂ ਲੈਣ ਦੇਣਾ?
ਨਾ ਨਾ ਨਾ, ਇਹ ਤਾਂ ਦੁਬਾਰੇ ਫੇਰ ਬਣਾਉਣਾ, ਮਹਾਰਾਜ ਸੁੱਖ ਰੱਖੇ ਪ੍ਰਮਾਤਮਾ, ਦੂਜੀ ਵਾਰ ਵੀ ਪ੍ਰਧਾਨ ਬਣਾਉਣਾ।
ਮਨ 'ਚ ਕੋਈ ਹੈਗਾ ਵੀ ਵੋਟਾਂ ਭਾਵੇਂ ਦੁਬਾਰੇ ਪਵਾ ਲੈਣ।
ਵੋਟਾਂ ਦੇ ਬਾਰੇ ਪਵਾ।
ਨਗਰ ਪੰਚਾਇਤ ਭੰਗ ਕਰਕੇ ਦੁਬਾਰੇ ਵੋਟਾਂ ਪਵਾ ਲੈਣ।
ਕੀ ਲੱਗਦਾ ਫਿਰ ਜਿੱਤਣਗੇ ਉਹਨਾਂ ਦੇ ਬੰਦੇ?
ਮੈਂ ਕਿਹਾ ਜ਼ੀਰੋ ਜ਼ੀਰੋ ਬਾਈ, ਇੱਕ ਨਹੀਂ ਆਉਂਦੀ, ਜ਼ੀਰੋ ਇੱਕ ਨਹੀਂ ਆਉਂਦੀ। ਹਾਂ, ਤੈਨੂੰ ਕਹੇ ਤਾਂ ਅੱਜ ਲਿਖ ਲਾ, ਇਹਨਾਂ ਦਾ ਮੈਂਬਰ ਨਹੀਂ ਜਿੱਤਦਾ।
ਅਸੀਂ ਹੁਣ ਵੀ ਕਹਿੰਦੇ ਆ ਭਾਵੇਂ ਭੰਗ ਕਰ ਦੇਣ ਸਾਡੀ ਨਗਰ ਪੰਚਾਇਤ, ਦੁਬਾਰੇ ਚੋਣ ਕਰਾ ਲੈਣ, ਜਿੱਤ ਲੈਣ, ਬਣਾ ਲੈਣ ਪ੍ਰਧਾਨ, ਉਹ ਨਹੀਂ ਬਣਦਾ ਨਾ।
ਠੀਕ ਹੈ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।
ਇਹਨਾਂ ਨੂੰ ਐ ਕਦੇ ਕਹ ਵੀ ਤੁਸੀਂ ਇੱਕ ਪਾਸੇ ਖੇਸ ਵਸਾ ਲਓ, ਇੱਕ ਪਾਸੇ ਅਸੀਂ ਵਿਛਾ ਲੈਣਾ, ਉਹੀ ਸੜ ਦਿਆਂਗੇ। ਖੇਸਾਂ ਤੇ ਖੇਸਾਂ ਦੀ ਪਤਾ ਲੱਗ ਜੂ, ਲੋੜ ਹੀ ਨਹੀਂ ਪੀਪੇ ਧਰਨ ਦੀ।
ਲਾਈਵ ਹੀ ਹੈ।
ਹੈ ਨਾ, ਖੇਸ ਵਸਾ ਲੈਣਾ ਡੋਡੀ ਦੋਨੇ, ਉਧਰ ਪਤਾ ਲੱਗ ਜੂ ਵੀ ਕਿਹਦੀਆਂ ਵੱਧਦੀਆਂ। ਜਿਹੜੇ ਖੇਤ ਤੇ ਵੋਟਾਂ ਵੱਧ ਗਈਆਂ ਉਹ MLA ਬਣ ਜੂ, ਐ ਕਰ ਲੈ ਗਾਹਾਂ ਨੂੰ।
ਤੁਸੀਂ ਸੰਘਰਸ਼ ਕਰੋਗੇ ਹੁਣ ਜਿਵੇਂ ਕਹਿੰਦੇ ਕਿ ਕਰਾਂਗੇ, ਤੁਸੀਂ ਨਾਲ ਜਾਓ?
ਅਸੀਂ ਕਰਨ ਨੂੰ ਤਿਆਰ ਆ ਜੀ। ਪੁੱਛਣ ਨੂੰ ਵੀ ਕਿੱਥੇ ਨਹੀਂ ਗਏ ਅਸੀਂ ਇਹਦੇ ਨਾਲ। ਪ੍ਰਧਾਨ ਆ ਇਹ ਕਹਦੇ ਵੀ ਨਾ ਮੇਰੇ ਨਾਲ ਗਿਆ ਨਹੀਂ ਕਿਤੇ, ਆਪਾਂ ਤੁਹਾਡੇ ਮੂਹਰੇ ਨੀਵੀਂ ਪਾਉਣ ਨੂੰ ਤਿਆਰ ਆ।
ਜਿਵੇਂ ਕਹਿੰਦੇ ਕਿ ਪਰਚਾ ਪੁਰਚਾ ਵੀ ਕਰਾ ਸਕਦੇ ਆ।
ਕਰਾ ਦੇਣ, ਅੱਗੇ ਕਿਹੜਾ ਕਰਾਏ ਨਹੀਂ। ਇਹ ਤਾਂ ਪਹਿਲਾਂ ਚੱਲਦੀਆਂ ਰਹਿੰਦੀਆਂ ਗੱਲਾਂ, ਹੁਣ ਪਾਰਟੀਆਂ ਨੇ ਇੱਕ ਦੂਜੀ ਦੇ ਕਰਾਈ ਤੁਰੇ ਜਾਂਦੇ ਹੁੰਦੇ ਆ, ਕਰਾਈ ਜਾਣ ਦੇ, ਉਹ ਤਾਂ ਆਪੇ ਰਾਜੀਨਾਮਾ ਹੋ ਜੂ, ਆਪੇ ਜ਼ਮਾਨਤ ਤੇ ਆ ਜਾਣਗੇ। ਹੈਂ, ਆਪੇ ਜ਼ਮਾਨਤ ਤੇ ਆ ਜਾਣਗੇ, ਜਿਹੜਾ ਤੂੰ ਪੈ ਜਾਣਗੇ ਪੈ ਜਾਣ ਦੇ।
ਠੀਕ ਹੈ ਜੀ, ਧੰਨਵਾਦ ਜੀ।
ਹਾਂ ਜੀ,
ਬਹੁਤ ਬਹੁਤ ਧੰਨਵਾਦ ਜੀ। ਤਾਂ ਤਸਵੀਰਾਂ ਦਿਖਾ ਦਿੰਦੇ ਹਾਂ ਇੱਕ ਵਾਰ ਫੇਰ ਭਾਈ ਰੂਪੇ ਦੀਆਂ, ਹੋਰ ਤਸਵੀਰਾਂ ਵੀ ਵਿੱਚ ਲਾ ਦੇਵਾਂਗੇ, ਵੀਡੀਓ ਦੇਖ ਲਿਓ ਕਿ ਭਾਈ ਰੂਪੇ ਦੇ ਹਾਲਾਤ ਨੇ। ਉਹਦਾ ਕਾਰਨ ਹੈ ਕਿ ਜਿਹੜਾ ਇੱਥੋਂ ਦਾ ਨਗਰ ਪੰਚਾਇਤ ਦਾ ਪ੍ਰਧਾਨ ਹੈ ਉਹਦੀ ਪਾਰਟੀ ਅਕਾਲੀ ਦਲ ਹੈ। MLA ਦਾ ਕਹਿਣਾ ਹੈ ਕਿ ਜੇਕਰ ਸਰੋਪਾ ਲਾਉਂਗੇ ਤਾਂ ਅੱਜ ਹੀ ਕੰਮ ਚਲਾ ਦੇਵਾਂਗੇ, ਪਰ ਪਿੰਡ ਵਾਲਿਆਂ ਦਾ ਕਹਿਣਾ ਕਿ ਅਸੀਂ ਸਰੋਪਾ ਲੈਣ ਨਹੀਂ ਦੇਣਾ।
ਬਾਈ ਮੁੱਖ ਮੰਤਰੀ ਨੇ ਆਪ ਵਿਆਹ ਕਰਾ ਲਿਆ, MLA ਨੇ ਵਿਆਹ ਕਰਾ ਲਿਆ, ਜਿਹਦੇ MLA ਵਿਆਹੇ ਹੋਏ ਸੀ ਉਹਨਾਂ ਦੇ ਗਾਂਹ ਬੱਚਿਆਂ ਨੇ ਵਿਆਹ ਕਰਾ ਲਿਆ, ਪਰ ਆਹ ਵਿਚਾਰਿਆਂ ਦੇ ਵਿਆਹ ਹੈਗਾ, ਉਹ ਇਹਨਾਂ ਦੇ ਬਾਰੇ ਸੋਚਣ, ਇਹਨਾਂ ਦੇ ਬਰਾਤ ਆਉਣੀ ਹੈ ਇੱਥੇ ਵੀ ਕੀ ਹਾਲਾਤ ਆ। ਜੇ ਤੁਸੀਂ ਆਪਦੇ ਵਿਆਹ ਲਏ, ਇਹਨਾਂ ਨੂੰ ਤਾਂ ਵਿਆਹ ਲੈਣ ਦਿਓ ਵਿਚਾਰਿਆਂ ਨੂੰ, ਵੀ ਕਿੱਥੇ ਬਹਾਉਣ ਇਹ। 25 ਤਰੀਕ ਦਾ ਵਿਆਹ ਹੈਗਾ ਜੀ।
ਠੀਕ ਹੈ।
ਤੇ ਅੱਜ ਮੇਰੇ ਹਿਸਾਬ ਨਾਲ 18 19 ਹੋ ਗਈ ਹੈ ਜੀ। ਤੇ ਦੇਖ ਲਓ ਕੀ ਹਾਲਾਤ ਆ, ਤੁਸੀਂ ਆਪ ਦੇਖ ਲਓ ਵਿਚਾਰੇ ਕੀ ਕਰਨ।
ਜੇ ਐਂ ਹਾਲਾਤ ਰਹੇ ਤੁਹਾਡੇ ਰਿਸ਼ਤੇ ਹੁਣ ਹਟ ਜਾਣੇ ਮੈਨੂੰ ਲੱਗਦਾ।
ਮੈਨੂੰ ਤਾਂ ਲੱਗਦਾ ਇਹ ਸਾਰੇ ਵਿਚਾਰੇ ਇੱਥੇ ਛੜੀ ਨਾ ਰਹਿ ਜਾਣ, ਜਿਸ ਮੁਤਾਬਕ ਇਹ ਹੈਗਾ ਆਪਣੇ ਸਾਹਮਣੇ ਹੀ ਹੈ ਸਾਰਾ ਕੁਝ। ਹਾਂਜੀ ਹਾਂਜੀ।
ਸਾਰੀ ਸੜਕ ਪਟਾਤੀ ਤੇ ਉਹ ਪਾਣੀ ਸਾਰਾ ਇੱਥੇ ਵਿੱਚ ਪੈ ਗਿਆ ਸਾਡੇ ਘਰਾਂ ਦਾ। ਆਹ ਇਧਰੋਂ ਪਾਣੀ ਦਾ ਨਾ ਤਾਂ ਇਹਨੂੰ ਹੱਲ ਹੁੰਦਾ ਨਾ ਇਹਨੂੰ ਹੱਲ ਹੁੰਦਾ।
ਪਾਣੀ ਤੁਹਾਡੇ ਘਰਾਂ ਨੂੰ?
ਪਾਣੀ ਸਾਡੇ ਵਾਪਸ ਮੁੜ ਜਾਂਦਾ, ਪਾਣੀ ਸਾਡੇ ਘਰੇ ਆ ਕੇ ਉੱਥੇ ਸਾਰੇ ਪਾਣੀ ਬਾਰਾਂ 'ਚ ਖੜ ਜਾਂਦਾ ਤੇ ਕੋਈ ਹੱਲ ਨਹੀਂ ਇਹਦਾ। ਨਾ ਕੋਈ ਸਾਡੀ ਸਰਕਾਰ ਸੁਣਦੀ ਆ, ਨਾ ਸਾਡੀ ਕੋਈ ਪੰਚਾਇਤ ਸੁਣਦੀ ਆ।
ਸੁਣਦੀ ਨਹੀਂ ਹੈ?
ਹਾਂ, ਨਾ ਕੋਈ ਨਹੀਂ ਸੁਣਦਾ ਸਾਡੀ ਤਾਂ।
ਅਸੀਂ ਆਪ ਆਪ ਪੱਟਿਆ ਸੀਗਾ, ਉਧਰੋਂ ਦੂਜਿਆਂ ਨੇ ਬੰਦ ਕਰਤਾ, ਇਧਰੋਂ ਦੂਜਿਆਂ ਨੇ ਬੰਦ ਕਰਤਾ, ਅਸੀਂ ਉਧਰੋਂ ਆਪ ਬੰਨ ਲਾਏ, ਉਧਰੋਂ ਸਾਰਾ ਪਾਣੀ ਵਾਪਸ ਜਾਂਦਾ, ਸਾਰਾ ਵਾਪਸ
ਇੱਥੇ ਜਾ ਜਾ ਕੇ ਹੰਭ ਗਏ। ਸਾਡੇ ਘਰੇ ਪਹੁੰਚ ਪਾਣੀ ਮੁੜ ਮੁੜ ਕੇ।
ਅਸੀਂ ਕਹਿੰਦੇ ਵੀ ਜਲਦ ਤੋਂ ਜਲਦ ਸਾਡਾ ਪਾਣੀ ਦਾ ਉਧਰੋਂ ਗਰਮੀ ਆ ਰਹੀ ਹੈ ਨਾ, ਮੱਛਰ ਦਾ ਹੱਲ ਕਰੋ।
ਪੰਚਾਇਤ ਸੁਣਦੀ ਆ ਨਾ ਸਰਕਾਰ ਸੁਣਦੀ ਆ, ਕੋਈ ਹੱਲ ਨਹੀਂ ਹੁੰਦਾ ਇਸ ਗਲੀ ਦਾ, ਕੋਈ ਹੱਲ ਨਹੀਂ ਹੋਇਆ।
ਵੋਟਾਂ ਕਿਹਨੂੰ ਪਾਈਆਂ ਸੀ ਮਾਤਾ?
ਅਸੀਂ ਤਾਂ ਜੀ ਲੱਕੀ ਜਵੰਦੀ ਨੂੰ ਪਾਈਆਂ ਸੀਗੀਆਂ, ਲੱਕੀ ਜਵੰਦੀ।
MLA ਵੇਲੇ?
MLA ਦੀਆਂ ਤਾਂ ਅਸੀਂ ਜੀ ਆਹ ਝਾੜੂ ਵਾਲਿਆਂ ਨੂੰ ਪਾਈਆਂ ਸੀ।
ਹਾਂ।
ਹੁਣ ਫਿਰ ਤੁਹਾਡੇ ਹੱਥ 'ਚ ਝਾੜੂ ਰਹਿੰਦਾ ਹੋਣਾ ਰੋਜ਼ ਹਨਾ, ਪਾਣੀ ਕੱਢਦੇ ਨੂੰ?
ਤੇ ਪਾਣੀ ਕੱਢਦੇ, ਹੋਰ ਅਸੀਂ ਤਾਂ ਝਾੜੂ ਹੀ ਮਾਰੀ ਜਾਂਦੀਆਂ ਸਾਰੀ ਦਿਹਾੜੀ, ਪਾਣੀ ਕੱਢੀ ਜਾਂਦੀਆਂ, ਕੋਈ ਹੱਲ ਨਹੀਂ ਹੁੰਦਾਗਾ।
ਵੋਟ ਪਾਈ ਸੀ ਉਹਨਾਂ ਨੇ, ਝਾੜੂ ਹੱਥ 'ਚ ਫੜਾ।
ਹਾਂ।
ਉਹਦੇ ਕਿੰਨੀ ਕੁ ਦਿੱਕਤ ਆਉਂਦੀ ਹੈ ਇਹ ਪਾਣੀ ਦੇ ਕਾਰਨ ਤੁਹਾਨੂੰ?
ਬਹੁਤ ਜ਼ਿਆਦਾ ਆਉਂਦੀ ਹੈ ਜੀ। ਹਾਂਜੀ, ਬਹੁਤ ਸਾਨੂੰ ਲੰਘਣ ਤੋਂ ਸਾਨੂੰ ਬਹੁਤ ਤੰਗੀ ਆਉਂਦੀ ਹੈ ਜੀ। ਇਹਦਾ ਛੇਤੀ ਤੋਂ ਛੇਤੀ ਹੱਲ ਕੀਤਾ ਜਾਵੇ। ਹਾਂਜੀ।
ਤੁਹਾਡੇ ਰਿਸ਼ਤੇਦਾਰ ਵੀ ਨਹੀਂ ਆਉਂਦੇ ਹੋਣੇ ਹਨਾ?
ਨਹੀਂ ਜੀ, ਕੋਈ ਨਹੀਂ ਆਉਂਦਾ ਜੀ, ਕੋਈ ਨਹੀਂ ਆਉਂਦਾ। ਸਾਡੇ ਆਪਦੇ ਸਕੇ ਸਕੇਲੇ ਜੀ, ਉਹ ਵੀ ਨਹੀਂ ਇੱਥੇ ਆ ਸਕਦੇ ਕਿਉਂਕਿ ਹਾਂਜੀ ਉਹ ਵੀ ਨਹੀਂ ਆਉਂਦੇ। ਉਹ ਵੀ ਇਹ ਗੱਲ ਕਹਿੰਦੇ ਆ ਵੀ ਸਾਨੂੰ ਅਸੀਂ ਤਿਲਕ ਕੇ ਡਿੱਗਾਂਗੇ ਤੇ ਸਾਨੂੰ ਬਹੁਤ ਇਸ ਗੱਲ ਦੀ ਦਿੱਕਤ ਆ।
ਇੱਧਰ ਕਰਾ ਜੀ ਗੱਲ।
ਹਾਂਜੀ।
ਕਰ ਕਰ।
ਮਾਤਾ ਜੀ, ਆਉਂਦੇ ਆ ਰਿਸ਼ਤੇਦਾਰ ਤੁਹਾਡੇ?
ਨਾ ਜੀ, ਰਿਸ਼ਤੇਦਾਰ ਸਾਡੇ ਕਾਹਦੇ, ਸਾਨੂੰ ਆਪ ਨੂੰ ਲੰਘਣਾ ਮੁਸ਼ਕਲ ਹੋਇਆ ਪਿਆ, ਰਿਸ਼ਤੇਦਾਰਾਂ ਨੇ ਸਾਡੇ ਕਿੱਥੇ ਆਉਣਾ।
ਤੁਸੀਂ ਵੀ ਨਹੀਂ ਜਾ ਸਕਦੇ ਕਿਤੇ?
ਨਾ ਅਸੀਂ ਜਾ ਸਕਦੇ ਹਾਂ, ਬਸ ਜੇ ਜਾਂਦੇ ਹਾਂ ਤਾਂ ਸਾਧਨ ਹੋਊਗਾ ਕਿਸੇ ਦਾ, ਮੰਗਾਂਗੇ ਸਾਧਨ ਤਾਂ ਫੇਰ ਜਾਂਦੇ ਹਾਂ, ਤਾਂ ਸਾਥੋਂ ਜਾਇਆ ਨਹੀਂ ਤੇ ਵਾਪਸ ਲਿਬੜਨਾ ਹੀ ਹੈ ਜੀ।
ਕੇ ਆਉਂਦੇ ਹੋਵੋਗੇ ਵਾਪਸ ਵੀ?
ਅਸੀਂ ਪਿੰਡ ਆ ਇਹਨਾਂ ਨੂੰ ਕਹਿੰਦੇ ਆ, ਇਹ ਗਾਂਹ ਤੁਹਾਡੇ ਤੱਕ ਪਹੁੰਚਦੇ ਆ ਤੇ ਹੱਲ ਕੋਈ ਇਹਦਾ ਹੁੰਦਾ ਨਹੀਂ।
MLA ਨੂੰ ਜਾਣਦੇ ਹੋ ਤੁਸੀਂ?
ਹਾਂਜੀ, ਜਾਣਦੇ ਤਾਂ ਸਾਰਿਆਂ ਨੂੰ ਆ, ਜੇ ਹੁਣ ਵੋਟਾਂ ਪਾਈਆਂ ਹੀ ਆ, ਜੇ ਹੁਣ ਕੋਈ ਗਾਂਹ ਸਰਕਾਰ ਹੱਲ ਕਰੂ ਫੇਰ ਹੀ ਗਾਹਾਂ ਕਰਨਗੇ ਇਹ।
ਬਿਲਕੁਲ।
ਅਸੀਂ ਤਾਂ ਇਹਨਾਂ ਦੇ ਗਲ ਪੈ ਕੇ ਮੁੜੇ ਆਉਂਦੇ ਆ ਵੀ ਅਸੀਂ ਤੁਹਾਨੂੰ ਵੋਟਾਂ ਪਾਈਆਂ, ਇਹਨਾਂ ਨੂੰ ਗਾਂਹ ਤੋਂ ਕੋਈ ਹੱਲ ਹੋਊ ਤਾਂ ਫੇਰ ਹੀ ਕਰਨਗੇ। ਅਸੀਂ ਤਾਂ ਸਗਾ ਰੋਜ਼ ਡੇਲੀ ਲੜਦੇ ਇਹਨਾਂ ਨਾਲ ਵੀ ਸਾਡਾ ਨਾਂਗਾ ਨਹੀਂ, ਸਾਡੇ ਜਵਾਕ ਡਿੱਗਦੇ ਘਰੋਂ, ਅਸੀਂ ਵਰਦੀ ਪਾ ਕੇ ਤੋਰਦੇ ਆ, ਲਿਬੜ ਕੇ ਸਕੂਲ ਜਾਂਦੇ, ਗਾਂਹ ਮਾਸਟਰ ਗਾਲਾਂ ਦਿੰਦੇ, ਉਹ ਮਾਵਾਂ ਨੂੰ ਸਾਦੇ ਆ ਵੀ ਤੁਸੀਂ ਇਹਨਾਂ ਦਾ ਲੀੜਾ ਲੱਤਾ।
ਬੱਚੇ ਵੀ ਡਿੱਗਦੇ ਆ ਜੀ, ਬੱਚੇ ਸਕੂਲ ਜਾਣ ਤੋਂ ਵੀ ਬਹੁਤ ਤੰਗ ਹੁੰਦੇ ਆ ਜੀ। ਅਸੀਂ ਵੀ ਲੰਘਣ ਤੋਂ ਬਹੁਤ ਤੰਗ ਆ ਤੇ ਕੋਈ ਸਾਡੇ ਆਸ ਗੁਆਂਢ ਵੀ ਛੇਤੀ ਆ ਨਹੀਂ ਸਕਦਾ, ਆਖ ਦਿੰਦੇ ਅਸੀਂ ਤਿਲਕ ਕੇ ਡਿੱਗਦੇ ਆ।
ਹਨੇਰੇ ਸਵੇਰੇ ਕੋਈ ਲੋੜ ਪੈ ਜੇ ਅਸੀਂ ਜਾ ਨਹੀਂ ਸਕਦੇ ਕਿਸੇ ਪਾਸੇ, ਕੋਈ ਵੀ ਦਿੱਕਤ ਆ ਸਾਨੂੰ, ਕੋਈ ਲੰਘ ਨਹੀਂ ਸਕਦੇ ਅਸੀਂ ਇੱਥੋਂ ਦੀ।
ਸਮੈਲ, ਮੱਛਰ, ਬਿਮਾਰੀਆਂ ਉਹ ਵੱਖਰੀਆਂ।
ਹਾਂਜੀ, ਹੁਣ ਇਹ ਡਿੱਗ ਡਿੱਗ ਕੇ ਲੰਘਦੇ ਆ, ਸਾਡੇ ਬੱਚੇ ਵੀ ਡਿੱਗ ਕੇ ਲੰਘਦੇ ਆ, ਅਸੀਂ ਆਪ ਵੀ ਡਿੱਗ ਡਿੱਗ ਲੰਘਦੇ ਆ ਜੀ। ਹੁਣ ਸਾਡੇ ਨਾ ਕੋਈ ਰਿਸ਼ਤੇਦਾਰ ਡਰਦਾ, ਕੋਈ ਮਿਲਣ ਵੀ ਨਹੀਂ ਆਉਂਦਾ ਸਾਨੂੰ। ਜੇ ਕੋਈ ਸਾਡੇ ਕੋਈ ਗੱਲਬਾਤ ਬਣ ਜੇ ਫਿਰ ਅਸੀਂ ਲੰਘ ਕਿੱਥੋਂ ਦੀ ਜੀ।
ਬਿਲਕੁਲ। ਕੀ ਕੀ ਬੇਨਤੀ ਕਰਨੀ ਚਾਹੁੰਦੇ ਹੋ ਸਰਕਾਰ?
ਅਸੀਂ ਬੇਨਤੀ ਇਹੀ ਕਰਨੀ ਚਾਹੁੰਦੇ ਹਾਂ ਵੀ ਸਾਡਾ ਇਹਦਾ ਹੱਲ ਹੋਣਾ ਚਾਹੀਦਾ ਵੀ ਪਾਣੀ
ਜੀ। ਨਹੀਂ ਹੁੰਦਾ ਸੰਘਰਸ਼ ਵੱਢੋਗੇ ਕੋਈ ਫਿਰ?
ਇਹ ਤਾਂ ਵਿੱਢਾਂਗੇ ਹੀ ਫਿਰ, ਹਾਂ ਇਹ ਤਾਂ ਵਿੱਢਾਂਗੇ ਫਿਰ ਵੀਰ ਜੀ।
ਪਿੰਡ ਵਾਲਿਆਂ ਦੇ ਗਲ ਥੋੜੋ ਪੈਣਾ ਫਿਰ। ਅਸੀਂ ਤਾਂ ਜਿਵੇਂ ਲੋਕ ਧਰਨੇ ਲਾਉਂਦੇ, ਅਸੀਂ ਐਂ ਧਰਨਾ ਲਾਵਾਂਗੇ। ਹੁਣ ਤਾਂ ਅਸੀਂ ਘਰਾਂ 'ਚ ਲੜ ਕੇ ਮੁੜ ਆਉਂਦੇ ਇਹਨਾਂ ਨਾਲ ਵੀ ਅਸੀਂ ਤੁਹਾਨੂੰ ਵੋਟਾਂ ਪਾਈਆਂ ਜੇ ਹੁਣ ਗਾਂਹ ਵਾਲੇ ਹੱਲ ਕਰਨਗੇ ਤਾਂ ਫੇਰ ਹੀ ਸਾਡਾ ਹੱਲ ਕਰਨਗੇ ਵੋਟਾਂ ਵਾਲੇ ਵੀ।
ਜੀ। ਬਿਲਕੁਲ ਠੀਕ ਹੈ ਜੀ, ਧੰਨਵਾਦ।
ਹਾਂ, ਸਾਡਾ ਤਾਂ ਜਾਣੀ ਦੀ ਇਹਨਾਂ ਤਿੱਕਰ ਜ਼ੋਰ ਆ, ਇਹਨਾਂ ਦਾ ਸਰਕਾਰ ਤਿੱਕਰ ਜ਼ੋਰ ਆ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਈ ਰੂਪੇ ਪਿੰਡ ਦੇ ਵਿੱਚ ਸਾਡੇ ਪੱਤਰਕਾਰ ਵੀਰ ਪਹੁੰਚੇ ਆ ਪਿੰਡ ਦੇ ਹਾਲਾਤ ਵੇਖਣ ਵਾਸਤੇ। ਅਸੀਂ ਸਰਕਾਰਾਂ ਨੂੰ ਬੇਨਤੀਆਂ ਕਰ ਕਰ ਹੰਭ ਗਏ ਵੀ ਜਿਹੜਾ ਪਿੰਡ ਭਾਈ ਰੂਪੇ ਦਾ ਨਿਕਾਸ ਆ, ਨਿਕਾਸ ਨਹੀਂ ਵਿਕਾਸ ਬਣਿਆ ਪਿਆ। ਜਿਹੜੇ ਜਲਾਲ ਰੋਡ ਤੋਂ ਕੋਈ ਰਿਸ਼ਤੇਦਾਰ ਭਾਈ ਰੂਪੇ ਆਉਂਦੇ ਆ, ਉਹਨਾਂ ਨੂੰ ਆਪਦਾ ਜਿਹੜਾ ਰਸਤਾ ਇਹ ਛੱਡ ਕੇ ਬਾਇਆ ਸਲਾਬਤਪੁਰੇ ਵਿੱਚ ਦੀ ਆਉਣਾ ਪੈਂਦਾ। ਜਿਹੜੇ ਆ ਰਾਹ ਤੇ ਖੜੇ ਆ, ਦੋਨੇ ਰਾਹਾਂ ਤੇ ਜਿਹੜੇ ਖੇਤ ਜਾਣ ਵਾਲੇ ਲੋਕ ਆ, ਉਹ ਜਾਂ ਤਾਂ ਗੁੰਮਟੀ ਵਿੱਚ ਦੀ ਆਉਂਦੇ ਆ ਤੇ ਜਾਂ ਫਿਰ ਜਲਾਲ ਵਾਲੀ ਸੜਕ ਪੈ ਕੇ ਬਾਹਰ ਦੀ ਆਉਂਦੇ ਆ। ਸੋ ਅਸੀਂ ਸਰਕਾਰ ਨੂੰ ਇਹਦੇ ਸੰਬੰਧ ਦੇ ਵਿੱਚ ਕੋਈ ਬੇਨਤੀ ਨਹੀਂ ਕਰਨੀ ਕਿ ਉਹ ਲੋਕਾਂ ਨੇ ਜਿਹੜੇ ਇਹਨਾਂ ਨੂੰ ਖੁੱਲ੍ਹੇ ਦਿਲ ਦੇ ਨਾਲ ਵੋਟਾਂ ਪਾ ਕੇ ਜਿਹੜੇ 92 MLA ਜਿਤਾਏ ਆ, ਪਰ ਕੱਲ੍ਹ ਨੂੰ ਇਹ ਨਾ ਕਹਿਣ ਵੀ ਇਹ ਅਕਾਲੀ ਦਲ ਵਾਲੇ ਘੇਰਦੇ ਆ ਜਾਂ ਕੋਈ ਘੇਰਦਾ। ਕੋਈ ਅਕਾਲੀ ਦਲ ਨਹੀਂ, ਸਮੁੱਚਾ ਨਗਰ ਆ ਜਿਹੜਾ ਹੁਣ ਇਸ ਗਰਕ ਦੇ ਵਿੱਚ ਦੀ ਲੰਘੂਗਾ, ਉਹ ਇਹਨਾਂ ਨੂੰ ਘੇਰੂਗਾ ਜ਼ਰੂਰ ਆ। ਸਾਡੀ ਇਸ ਸਰਕਾਰ ਨੂੰ, MLA ਨੂੰ ਚੇਤਾਵਨੀ ਹੈ ਵੀ ਜੇ ਪਾਣੀ ਦਾ ਕੋਈ ਜਲਦੀ ਹੱਲ ਨਾ ਕੀਤਾ, ਆਉਣ ਵਾਲੇ ਦਿਨਾਂ ਦੇ ਵਿੱਚ ਤੈਨੂੰ ਮੁਸੀਬਤ ਖੜੀ ਕਰ ਦਿਆਂਗੇ। ਜੇ ਲੋਕਾਂ ਨੇ ਏਕਾ ਕਰ ਲਿਆ, ਅਸੀਂ ਕੋਸ਼ਿਸ਼ ਕਰਕੇ, ਕਿਉਂ ਸਾਡਾ ਖਨੌਰੀ ਬਾਰਡਰ ਤੇ ਜਿਹੜਾ ਧਰਨਾ ਚੱਲ ਰਿਹਾ ਹੈ, ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਉੱਥੇ ਮਰਨ ਵਾਸਤੇ ਬੈਠੇ ਆ। ਸੋ ਜੇ ਇਹਨਾਂ ਨੇ ਨਾ ਛੇਤੀ ਹੱਲ ਕੀਤਾ, ਅਸੀਂ ਜਲਾਲ ਵਾਲੇ ਰੋਡ ਤੇ ਲੋਕਾਂ ਦੇ ਸਹਿਯੋਗ ਦੇ ਨਾਲ ਧਰਨਾ ਸ਼ੁਰੂ ਕਰਾਂਗੇ। ਫਿਰ ਜਿਹੜੇ ਪਾਸੇ ਨੂੰ MLA ਜਾਊਗਾ, ਅਸੀਂ ਉਹਦੇ ਮਗਰ ਹੀ ਜਾਵਾਂਗੇ, ਫੇਰ ਨਾ ਕਹਿਣ ਵੀ ਸਾਡਾ ਵਿਰੋਧ ਕਰਦੇ ਆ। ਸੋ ਇਸ ਕਰਕੇ ਸਾਡੀ ਅੱਜ ਇਹਨਾਂ ਨੂੰ ਚੇਤਾਵਨੀ ਹੈ ਵੀ ਛੇਤੀ ਤੋਂ ਛੇਤੀ ਇਹ ਪਾਣੀ ਦਾ ਪ੍ਰਬੰਧ ਕਰਨ, ਜਾਂ ਜਿਹੜਾ ਨਗਰ ਕੌਂਸਲ ਦਾ ਪ੍ਰਧਾਨ ਹੈ, ਗ੍ਰਾਂਟਾਂ ਇਹਨਾਂ ਕੋਲੇ, ਪੈਸੇ ਇਹਨਾਂ ਕੋਲੇ ਪਏ ਆ, ਉਹਨਾਂ ਨੂੰ ਪੈਸੇ ਲਾਉਣ ਦਾ ਅਧਿਕਾਰ ਦੇਣ। ਜੇ ਪੈਸੇ ਉਹ ਲਾਉਣਗੇ ਤਾਂ ਹੀ ਕੋਈ ਉਹ ਕੰਮਕਾਰ ਚੱਲੂਗਾ, ਨਾ ਤਾਂ ਉਹਨਾਂ ਨੂੰ ਪੈਸੇ ਲਾਉਣ ਵਾਸਤੇ ਮਨਜ਼ੂਰੀ ਦੇ ਰਹੇ ਹੈ ਤੇ ਸਮਾਂ ਲੱਤੋਂ ਪਾੜ ਅੱਡੋਂ ਪਾੜ ਖਿੱਚੀ ਜਾਂਦੇ ਆ ਵੀ ਕੰਮ ਨਾ ਚੱਲੇ। ਸੋ ਸਾਡੀ ਤੁਹਾਡੇ ਮੀਡੀਆ ਰਾਹੀਂ ਇਹ ਸਰਕਾਰ ਨੂੰ ਚੇਤਾਵਨੀ ਹੈ ਵੀ ਛੇਤੀ ਤੋਂ ਛੇਤੀ ਇਹ ਸਾਡੇ ਨਗਰ ਦਾ ਪਾਣੀ ਦੇ ਵਿਕਾਸ ਦਾ ਹੱਲ ਕੀਤਾ ਜਾਵੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।